ਤੈਨੂੰ ਅੱਗ ਲੱਗੀ ਹੋਈ ਹੈ, ਤੇਰਾ ਬੱਚਾ ਮਰ ਤਾਂ ਨਹੀਂ ਗਿਆ? ਮੇਰਾ ਤਾਂ ਦੋਸਤ ਮਰ ਗਿਆ ਵਾ। ਕਹਿੰਦੇ ਤੂੰ ਦਫਾ ਹੋ, ਤੇਰੇ ਵਰਗੀਆਂ ਇੱਥੇ 36 ਚੂੜੀਆਂ ਫਿਰਦੀਆਂ ਵਾ।
ਇਹਨਾਂ ਨੂੰ ਈਵਨ ਕਿ ਇਹ ਵੀ ਕਿਹਾ ਗਿਆ ਵੀ ਜੇ ਤੂੰ ਜ਼ਿਆਦਾ ਬੋਲੂੰਗੀ ਤੇ ਮੈਂ ਤੇਰਾ ਹਸਬੰਡ ਜਿਹੜਾ ਮੁਲਾਜ਼ਮ ਹੈ, ਵੀ ਮੈਂ ਉਹਦਾ ਅਫਸਰ ਹਾਂ, ਮੈਂ ਰਗੜ ਕੇ ਰੱਖ ਦੂੰਗਾ, ਵੀ ਸਸਪੈਂਡ ਕਰ ਦੂੰਗਾ।
ਕਹਿੰਦੇ ਤੂੰ ਮੇਰੀ ਗੱਲ ਕਰਾ, ਮੈਂ ਤੇਰੇ ਤੋਂ ਡਰਦਾ ਵਾਂ, ਕਰ ਕੀ ਲਏਂਗੀ ਤੂੰ? ਉੱਠ ਕੇ ਕੁਰਸੀ ਤੋਂ ਬਾਹਰ ਆ ਗਏ ਇੱਥੇ ਨੁੱਕਰ ਤੇ, ਤਾਂ ਵੀ ਏਦਾਂ ਹੀ ਬੋਲਿਆ ਮੈਨੂੰ।
ਵੀ ਰਾਤ ਨੂੰ ਜਦ ਸੇਖੋਂ ਸਾਹਿਬ ਨੇ ਰੇਡ ਕੀਤੀ, ਇਹ ਮੁਲਾਜ਼ਮ ਇੱਥੇ ਕੰਮ ਕਰਦੇ ਪਾਏ ਗਏ। ਉਹਨਾਂ ਨੇ ਪੁੱਛਿਆ ਵੀ ਤੁਸੀਂ ਕੀ ਕਰ ਰਹੇ ਹੋ? ਕਹਿੰਦੇ ਜੀ ਅਸੀਂ ਕਮਿਸ਼ਨਰ ਸਾਹਿਬ ਦੇ ਆਰਡਰਾਂ ਤੇ ਜਿਹੜੀ ਠੱਗੀ ਹੋਈ ਹੈ ਕਰੋੜਾਂ ਦੀ, ਅਸੀਂ ਉਹਦੀ ਜਾਂਚ ਕਰ ਰਹੇ ਹਾਂ। ਰਾਤ ਨੂੰ 9:30 ਵਜੇ ਕਿਹੜੀ ਜਾਂਚ ਹੋ ਰਹੀ ਸੀ? ਜਦ ਇਹਨਾਂ ਦੀ ਬਦਲੀ ਹੋ ਚੁੱਕੀ ਹੈ, 3 ਮਹੀਨੇ ਹੋਏ, ਇਹਨਾਂ ਨੂੰ ਜਾਂਚ ਕਰਨ ਦੀ ਪਾਵਰ ਕਿੱਦਾਂ ਆਈ? ਉਹ ਆਦੇਸ਼ ਕਿੱਦਾਂ ਹੈ? ਜੇ ਅਸੀਂ ਸਵਾਲ ਕੀਤਾ ਕਮਿਸ਼ਨਰ ਸਾਹਿਬ ਨੂੰ, ਉਹਨਾਂ ਨੇ ਇਹਨਾਂ ਨੂੰ ਆਪਣੀ ਅਗਲੀ ਜਗ੍ਹਾ ਤੇ ਜਾਣ ਲਈ ਨਹੀਂ ਕਿਹਾ, ਉਲਟਾ ਇਹਨਾਂ ਨੂੰ ਫੇਰ ਜਾਦੂ ਦੀ ਛੜੀ ਘੁਮਾ ਕੇ ਇੱਥੇ ਹੀ ਭੇਜਤਾ।
ਮਿਲੀ ਭੁਗਤ ਨਾਲ ਚੱਲਦਾ ਪਿਆ, ਅਫਸਰ ਮਿਲੇ ਹੋਏ ਆ ਨਾਲ। ਇਹ ਸਾਰਾ ਬਣਾ ਕੇ ਸਿਸਟਮ ਇਹ ਬਖਸ਼ੀ ਬਖਸ਼ੀ ਦਿੰਦਾ ਵਾ। ਇਹ ਸਾਰੇ ਜਿਹੜੇ ਘਪਲੇ ਹੋ ਰਹੇ ਇਹੀ ਕਰਾਂਦਾ ਵਾ, ਇਹੀ ਮੇਨ ਇਹਦਾ ਉਹ ਹੈਗਾ ਵਾ।
ਮੈਨੂੰ ਉਲਟਾ ਬੋਲ ਕੇ ਗਈ ਆ, ਕੀ ਕਹਿੰਦੇ ਆ, ਤੇਰਾ ਦੋਸਤ ਮਰ ਗਿਆ ਤਾਂ ਕੀ ਹੋ ਗਿਆ ਮਰ ਗਿਆ? ਮੈਂ ਕਿਹਾ ਕੱਲਾ ਕੱਲਾ ਜਵਾਨ ਬੰਦਾ ਮਰ ਗਿਆ ਹੈ 35 ਸਾਲ ਦਾ, ਤੂੰ ਉਹਨੂੰ ਕਹਿੰਦੀ ਵੀ ਮਰ ਗਿਆ। ਇਹ ਤਾਂ ਉਹੀ ਗੱਲ ਹੋ ਗਈ ਹੈ, ਕਹਿੰਦੇ ਪੁਲਿਸ ਵਾਲੇ ਪਹਿਲੇ ਆਪੇ ਲੜਾਈ ਕਰਕੇ ਕੁੱਟ ਲਈਏ, ਬਾਅਦ ਚ ਪੁਲਿਸ ਜਾ ਕੇ ਪਰਚਾ ਵੀ ਕਰਾ ਦਈਏ ਕਿ ਸਾਨੂੰ ਕੁੱਟਿਆ। ਇਹ ਉਹ ਗੱਲ ਹੋਈ ਆ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਇਸ ਸਮੇਂ ਫੇਰ ਦੁਬਾਰਾ ਕਾਰਪੋਰੇਸ਼ਨ ਵਿਵਾਦ ਪੈ ਚੁੱਕਾ ਹੈ। ਵਿਵਾਦ ਕੀ ਪਿਆ? ਇੱਕ ਮਹਿਲਾ ਨੂੰ ਸ਼ਬਦ ਬੋਲੇ ਗਏ ਸੀਗੇ। ਸ਼ਬਦ ਕੀ ਬੋਲੇ ਗਏ ਸੀ, ਮਹਿਲਾ ਦੇ ਨਾਲ ਰੂਬਰੂ ਕਰਾਵਾਂਗੇ। ਲੇਕਿਨ ਕਾਰਪੋਰੇਸ਼ਨ ਦਾ ਆਖਿਰ ਨਾਤਾ ਕਿਹੜਾ ਪੈ ਗਿਆ ਵਿਵਾਦਾਂ ਦੇ ਨਾਲ ਕਿ ਥੰਮਣ ਦਾ ਨਾਮ ਨਹੀਂ ਲੈ ਰਿਹਾ? ਪਿੱਛੇ ਕਰੋੜਾਂ ਦਾ ਘਪਲਾ ਸਾਹਮਣੇ ਆਂਦਾ, ਕੁਝ ਫਾਈਲਾਂ ਸਾਨੂੰ ਦਿੱਤੀਆਂ ਜਾਂਦੀਆਂ ਜਿਹਦੇ 'ਚ G8 ਦੀ ਫਾਈਲਾਂ ਜਿਹੜੀਆਂ ਸਟੇ ਲੱਗਣ ਤੋਂ ਬਾਅਦ ਵੀ ਪਾਸ ਕੀਤੀਆਂ ਜਾਂਦੀਆਂ। ਕੁਝ ਐਸੇ ਹੀ ਮਾਮਲੇ ਜਿਹੜੇ ਹੈਗੇ ਨੇ, ਇੱਕ ਬਿਲਡਿੰਗ 6 ਮੰਜ਼ਲਾ ਬਣਦੀ ਹੈ, 4 ਮੰਜ਼ਲ ਪਾਸ ਹੁੰਦੀ ਹੈ, 4 ਮੰਜ਼ਲ, 3 ਮੰਜ਼ਲ ਜਿਹੜੀ ਹੈ ਵਿਦਆਊਟ ਪਾਸਿੰਗ ਦੇ ਦਿੱਤੀ ਜਾਂਦੀ ਹੈ। ਲੇਕਿਨ ਮਿੱਡਾ ਚੌਂਕ ਹੈਲਥ ਡਿਪਾਰਟਮੈਂਟ ਅਸੀਂ ਮੌਜੂਦ ਆ, ਐਸਸੀ ਮੋਰਚੇ ਦੇ ਜ਼ਿਲ੍ਹਾ ਪ੍ਰਧਾਨ ਸਾਡੇ ਨਾਲ ਮੌਜੂਦ ਵੀ ਹੈਗੇ ਅਜੇਪਾਲ ਜੀ, ਗੱਲਬਾਤ ਵੀ ਕਰਾਂਗੇ। ਲੇਕਿਨ ਪੀੜਤ ਮਹਿਲਾ ਵੀ ਸਾਡੇ ਨਾਲ ਹੈਗੀ ਹੈ। ਮਾਮਲਾ ਹੈ ਕੀ ਹੈ? ਨਾਮ ਕੀ ਤੁਹਾਡਾ?
ਮੇਰਾ ਨਾਮ ਨੇਹਾ ਵਾ।
ਮਾਮਲਾ ਕੀ ਹੈ?
ਮਾਮਲਾ ਇਹ, ਮੇਰੇ ਹਸਬੰਡ ਕਾਰਪੋਰੇਸ਼ਨ 'ਚ ਕੰਮ ਕਰਦੇ ਨੇ, ਹੈਲਥ ਸਫਾਈ ਸੇਵਕ ਨੇ। ਮੇਰੇ ਬੇਟੇ ਦਾ 2 ਦਿਨ ਪਹਿਲਾਂ ਐਕਸੀਡੈਂਟ ਹੋਇਆ ਵਾ, ਜੋ ਕਿ ਸਾਡਾ ਲੋਨ ਚੱਲ ਰਿਹਾ ਸੀ ਕੋਆਪਰੇਟ ਬੈਂਕ 'ਚ। 8000 ਰੁਪਈਆ ਕਿਸ਼ਤ ਕਲਰਕ ਕੱਟ ਕੇ ਭੇਜਦੇ ਆ। ਮੈਂ ਸਿਰਫ ਮੇਰੇ ਹਸਬੰਡ ਨੂੰ ਕਿਹਾ ਕਿ ਤੁਸੀਂ ਬੇਟੇ ਕੋਲ ਰੁਕੋ। ਮੇਰੇ ਹਸਬੰਡ ਆਪ ਵੀ ਬਿਮਾਰ ਹੀ ਰਹਿੰਦੇ, ਬ੍ਰੇਨ ਦੀ ਪ੍ਰੋਬਲਮ ਆ ਉਹਨਾਂ ਨੂੰ। ਮੈਂ ਕਿਹਾ ਤੁਸੀਂ ਚਲੋ ਬੇਟਾ ਠੀਕ ਨਹੀਂ, ਤੁਸੀਂ ਘਰ ਰਹੋ, ਮੈਂ ਮਿੱਡਾ ਚੌਕ ਜਾ ਕੇ ਕਲਰਕ ਨੂੰ ਪੁੱਛ ਕੇ ਆਨੀ ਆ ਵੀ ਤੁਸੀਂ 8000 ਰੁਪਇਆ ਭਾਜੀ ਇਹ ਨਹੀਂ, ਮੈਂ ਨਹੀਂ ਜੋਬ ਕਰਦੀ ਹੈਗੀ।
ਜੋਬ ਤਾਂ ਨਹੀਂ ਕਰਦੇ ਇੱਥੇ?
ਮੈਂ ਆ ਕੇ ਨਾ ਸਿਰਫ 6-7 ਜੈਂਟਸ ਖੜੇ ਸੀ, ਮੈਂ ਇਕੱਲੀ ਲੇਡੀਜ਼। ਮੈਂ ਆ ਕੇ ਪਹਿਲੀ ਵਾਰੀ ਉਹਨਾਂ ਨੂੰ ਮਿਲੀ ਕਲਰਕ ਨੂੰ। ਮੈਂ ਪੁੱਛਿਆ, ਭਾਜੀ ਤੁਸੀਂ ਇਹ 8000 ਰੁਪਇਆ ਕਿਸ ਚੀਜ਼ ਦਾ ਕੱਟਿਆ ਵਾ, ਤੇ ਜੇ ਕੱਟ ਵੀ ਲਿਆ? ਉਹ ਕਹਿੰਦੇ ਲੋਨ ਦੀ ਕਿਸ਼ਤ। ਮੈਂ ਕਿਹਾ ਚਲੋ ਕੋਈ ਨਹੀਂ, ਕੱਟ ਲਈ ਹੈ ਤੇ ਵਾਪਸ ਕਰ ਦਿਓ, ਆ ਦੇਖੋ ਮੇਰੇ ਕੋਲ ਐਨਓਸੀ ਹੈਗੀ ਆ। ਤੇ ਉਹਨਾਂ ਨੇ ਇਗਨੋਰ ਕਰ ਦਿੱਤਾ ਮੈਨੂੰ। ਕਹਿੰਦੇ ਚਲੋ ਠੀਕ ਆ, ਮੇਰੀ ਗੱਲ ਨਹੀਂ ਸੁਣੀ। ਦੂਸਰਾ ਬੰਦਾ ਬੋਲਿਆ, ਕੋਈ ਇੱਕ ਹੋਰ ਜੈਂਟਸ ਖੜਾ ਸੀ ਕਿ ਭਾਜੀ ਇਹ ਸਾਈਨ ਹੀ ਕਰ ਦਿਓ ਮਾੜੇ ਜਿਹੇ, ਮੈਂ ਜਾਣਾ। ਕਹਿੰਦੇ ਤੈਨੂੰ ਅੱਗ ਲੱਗੀ ਹੋਈ ਆ, ਮੇਰਾ ਦੋਸਤ ਮਰ ਗਿਆ, ਮੈਂ ਸੰਸਕਾਰ ਤੇ ਜਾਣਾ ਵਾ।
ਤੇ ਮੈਂ ਚੁੱਪ ਕਰ ਗਈ। ਜਦੋਂ ਮੈਨੂੰ ਵੀ ਇਹੀ ਵਰਡ ਬੋਲਿਆ, ਮੈਂ ਕਿਹਾ ਭਾਜੀ ਤੁਸੀਂ ਮੈਨੂੰ ਦੱਸੋ ਵੀ ਕਦੋਂ ਚੈੱਕ ਬਣਾ ਕੇ ਦੇ ਰਹੇ ਜਾਂ ਬੈਂਕ 'ਚ ਭੇਜ ਦਿਓ, ਮੈਨੂੰ 8000 ਰੁਪਏ ਚਾਹੀਦਾ, ਮੈਨੂੰ ਬਹੁਤ ਲੋੜ ਹੈਗੀ, ਮੇਰੇ ਬੱਚੇ ਦਾ ਐਕਸੀਡੈਂਟ ਹੋਇਆ। ਕਹਿੰਦੇ ਤੈਨੂੰ ਮੈਂ ਕਹਿੰਦਾ ਨਹੀਂ ਪਿਆ ਤੈਨੂੰ ਅੱਗ ਲੱਗੀ ਹੋਈ ਹੈ, ਤੇਰਾ ਬੱਚਾ ਮਰ ਤਾਂ ਨਹੀਂ ਗਿਆ, ਮੇਰਾ ਤਾਂ ਦੋਸਤ ਮਰ ਗਿਆ ਵਾ।
ਇਹ ਸ਼ਬਦ ਬੱਚੇ ਵਾਸਤੇ ਹੀ ਬੋਲ ਦਿੱਤੇ ਗਏ?
ਬੱਚੇ ਵਾਸਤੇ ਵੀ ਬੋਲੇ ਆ ਭਾਜੀ, ਮੈਂ ਫੋਟੋਆਂ ਦਿਖਾਨੀ ਆ, ਦੇਖੋ ਮੇਰੇ ਬੱਚੇ ਦਾ ਐਕਸੀਡੈਂਟ ਹੋਇਆ।
ਨਹੀਂ, ਇਹ ਪੜ੍ਹੇ ਲਿਖੇ Clerk ਨਹੀਂ ਲਾਏ ਜਾਂਦੇ ਇੱਥੇ?
ਮੈਨੂੰ ਨਹੀਂ ਜੀ ਪਤਾ ਹੈਗਾ ਗਾ, ਪੜ੍ਹਿਆ ਲਿਖਿਆ ਵਾ ਤਾਂ ਹੀ Clerk ਲੱਗੇ ਆ।
ਹੂੰ
ਤੇ ਫਿਰ ਉਸ ਤੋਂ ਬਾਅਦ ਮੈਂ ਕਿਹਾ ਭਾਜੀ ਤੁਸੀਂ ਬੋਲ ਕਿੱਦਾਂ ਰਹੇ ਆ ਮੈਨੂੰ, ਮੈਂ ਸਿਰਫ ਇੱਕ ਤੁਹਾਡੀ ਕੁਰਸੀ ਦੀ ਲਿਹਾਜ਼ ਕਰਦੀ ਕਿ ਤੁਸੀਂ Clerk ਦੀ ਕੁਰਸੀ ਤੇ ਬੈਠੇ ਆ।
ਹੂੰ ਹੂੰ
ਕਹਿੰਦੇ ਤੂੰ ਦਫਾ ਹੋ, ਤੇਰੇ ਵਰਗੀਆਂ ਇੱਥੇ 36 ਚੂੜੀਆਂ ਫਿਰਦੀਆਂ ਵਾ, ਮੈਨੂੰ ਕਹਿੰਦੇ।
ਹੂੰ
ਇੰਨਾ ਕੁਛ ਬੋਲੇ, ਤੂੰ ਮੇਰਾ ਕਰ ਕੀ ਸਕੂੰਗੀ। ਮੈਂ ਏਦਾਂ ਹੀ ਫੋਨ ਕਰਨ ਲੱਗ ਗਈ, ਘਰੇ ਦੱਸਣ ਲੱਗ ਗਈ। ਕਹਿੰਦੇ ਤੂੰ ਮੇਰੀ ਗੱਲ ਕਰਾ, ਮੈਂ ਤੇਰੇ ਤੋਂ ਡਰਦਾ ਵਾਂ, ਕਰ ਕੀ ਲਏਂਗੀ ਤੂੰ।
ਹੂੰ
ਉੱਠ ਕੇ ਕੁਰਸੀ ਤੋਂ ਬਾਹਰ ਆ ਗਏ ਇੱਥੇ ਨੁੱਕਰ ਤੇ, ਤਾਂ ਵੀ ਏਦਾਂ ਹੀ ਬੋਲਿਆ ਮੈਨੂੰ।
ਹੂੰ ਕਿੱਥੇ ਕਰਕੇ ਹੋਈ ਸਾਰੀ ਬਹਿਸ ਆ?
ਇੱਥੇ ਆ ਇਹੀ ਜਗ੍ਹਾ ਦੇ ਉੱਪਰ।
ਕਿਹੜਾ ਕਮਰਾ ਸੀਗਾ?
ਉਹ ਕਮਰਾ ਸੀ ਲਾਸਟ ਵਾਲਾ, ਤੇ ਇੱਥੇ ਖੜ ਕੇ ਸਾਰੀ ਬਹਿਸ ਹੋਈ ਆ।
ਆਜੋ। ਕੀ ਨਾਮ ਕੀ ਜਿਨ੍ਹਾਂ ਨਾਲ ਤੁਹਾਡੀ ਬਹਿਸ ਹੋਈ, ਕੀ ਨਾਮ ਉਹਨਾਂ ਦਾ?
ਅਨੀਲ ਬਖਸ਼ੀ।
ਅਨਿਲ ਬਖਸ਼ੀ।
ਹਾਂਜੀ।
ਉਸ ਤੋਂ ਬਾਅਦ ਕੀ ਹੋਇਆ?
ਬਸ ਇੱਥੇ ਹੀ ਫਾਲਤੂ ਬੋਲਿਆ।
ਦੇਖਿਓ,
ਆ ਜਾ, ਆ ਜਾ ਅੰਦਰ।
ਆਜੋ ਜੀ। ਇੱਕ ਆ ਜਾਓ, ਆ ਜਾਓ। ਬਖਸ਼ੀ ਕੌਣ ਹੈ?
ਆ ਬੈਠੇ ਜੀ,
ਤੁਸੀਂ ਹੋ ਬਖਸ਼ੀ?
ਆ
ਅੱਛਾ
ਆ ਬੈਠੇ ਬਾਊ ਜੀ।
ਬੈਠੇ।
ਬਖਸ਼ੀ ਸਾਹਿਬ, ਕੀ ਮਾਮਲਾ ਕੀ ਇਸ ਲੇਡੀਜ਼ ਦੇ ਨਾਲ ਹੋਇਆ ਤੁਹਾਡਾ? ਕੀ ਜਾਤੀ ਸੂਚਕ ਸ਼ਬਦ ਵੀ ਬੋਲੇ ਸੀਗੇ ਕੁਝ?
ਹੁਣ ਮੇਰੀ ਗੱਲ ਸੁਣੋ ਜੇ, ਇਹਨੂੰ ਚੁੱਪ ਕਰਾਇਓ, ਠੀਕ ਆ?
ਹਾਂਜੀ। ਨਹੀਂ, ਚੁੱਪ ਹੈ, 2 ਮਿੰਟ ਚੁੱਪ ਹੈ ਉਹ।
ਹਾਂ, ਇਹ ਸਾਰਾ ਦਿਨ ਇਹਨਾਂ ਰਸ਼ ਹਮੇਸ਼ਾ ਲੱਗਿਆ ਰਹਿੰਦਾ ਕਮਰੇ 'ਚ, ਹੈ ਹਮੇਸ਼ਾ ਭਰਿਆ ਰਹਿੰਦਾ। ਇਹ ਲੇਡੀ ਆਈ, ਮੈਨੂੰ ਕਹਿੰਦੀ, ਓਏ ਬੰਦ, ਹੌਲੀ ਬੋਲੋ। ਮੈਨੂੰ ਆਂਦੀ, ਕਹਿੰਦੀ ਮੇਰੀ ਐਨਓਸੀ ਮੈਂ ਨਹੀਂ ਲੈ ਕੇ ਨਹੀਂ ਆਈ, ਮੇਰਾ ਬੈਂਕ ਲੋਨ ਬੰਦ ਕਰ ਦਿਓ।
ਜੀ ਜੀ
ਮੈਂ ਕਿਹਾ ਜੋ ਕਾਨੂੰਨੀ ਮੁਤਾਬਿਕ ਠੀਕ ਨਹੀਂ ਆ।
ਹਾਂ ਜੀ ਜੀ
ਵੀਡੀਓ ਦੇ ਸਾਹਮਣੇ ਕੈਮਰਾ ਲੱਗਿਆ, ਵੀਡੀਓ ਰਿਕਾਰਡਿੰਗ ਸਾਰੇ ਦੀ ਹੋ ਰਹੀ ਆ। ਸਾਰਾ ਕਮਰਾ ਇੱਦਾਂ ਭਰਿਆ ਹੋਇਆ ਸੀਗਾ।
ਜੀ
ਸਮਾਜ ਤੋਂ ਹੀ ਪੰਜ ਬੰਦੇ ਮੇਰੇ ਕੋਲ ਸੀਗੇ, ਉਹਨਾਂ ਨੂੰ ਗਵਾਹੀ ਪਾਈ ਆ।
ਜੀ
ਕੋਈ ਹੀਟਡ ਮਤਲਬ ਆਰਗੂਮੈਂਟਸ ਨਹੀਂ ਹੋਏ ਆ।
ਹੂੰ
ਵੀਡੀਓ ਰਿਕਾਰਡਿੰਗ ਮੇਰੇ ਮੋਬਾਈਲ ਵਿੱਚ ਵੀ ਹੈਗੀ ਆ।
ਲੇਕਿਨ ਜੋ ਐਨਓਸੀ
ਆਂਦੇ ਸਾਰ ਐਨਓਸੀ ਨਹੀਂ ਜਦ ਤੱਕ ਦਊਗੀ, ਮੈਂ ਕਿਵੇਂ ਉਹਦੇ ਬੈਂਕ ਬੰਦ ਕਰ ਦਾਂਗਾ?
ਨਹੀਂ ਬਖਸ਼ੀ ਸਾਹਿਬ, ਮੈਨੂੰ ਆਹ ਦੱਸੋ, ਜਿੱਦਾਂ ਹੁਣ ਲੇਡੀਜ਼ ਝੂਠ ਬੋਲ ਰਹੀ ਹੈ ਕਿ ਕਹਿੰਦੀ ਐਨਓਸੀ ਮੈਂ ਲੈ ਕੇ ਆਈ ਤੇ ਮੈਂ ਆਹ ਕਿਹਾ ਕਿ ਮੇਰੇ ਬੱਚੇ ਦੀ ਤਬੀਅਤ ਖਰਾਬ ਹੈ, ਤੂੰ ਤੁਹਾਡੇ ਉਸ ਦਿਨ ਕਿਸੇ ਦੋਸਤ ਦੀ ਡੈਥ ਹੋ ਗਈ ਹੋਣੀ, ਤੁਸੀਂ ਕਿਹਾ ਕਿ ਤੇਰਾ ਬੱਚਾ ਮਰਿਆ ਤਾਂ ਨਹੀਂਗਾ ਕਿ।
ਹਾਂ, ਹੁਣ ਮੇਰੀ ਗੱਲ ਸੁਣੋ, ਇਹਨੇ ਆਪਣਾ ਪੱਖ ਸੁਣਿਆ।
ਹੂੰ
ਇੱਕ ਸੱਚਾ ਜੱਜ ਕਿਹੜਾ ਹੁੰਦਾ? ਉਹ ਕਹਿੰਦਾ ਦੋਨੋਂ ਪੱਖ ਸੁਣਦਾ ਹੁੰਦਾ।
ਹੂੰ
ਜੇ ਉਹਨੇ ਕਹਿਤਾ ਕਿ ਯਾਰ ਕੀ ਇੱਦਾਂ ਦੀ ਗੱਲ ਹੋਈ ਹੋਣੀ ਜੋ ਬਖਸ਼ੀ ਨੇ ਬੋਲਿਆ ਹੋਣਾ ਹੈ, ਦੋਨੋਂ ਪੱਖ ਸੁਣਨੇ ਚਾਹੀਦੇ ਨਾ।
ਹੂੰ ਹੂੰ ਹੂੰ
ਇਹਨੇ ਬੋਲਤਾ ਬੱਚਾ ਮਰਿਆ, ਇੱਥੇ ਸਾਹਮਣੇ ਮੇਰੇ ਬੰਦੇ ਬੈਠੇ ਆ, ਕੈਮਰਾ ਵੀਡੀਓ ਰਿਕਾਰਡਿੰਗ ਸਾਹਮਣੇ ਆ।
ਹੂੰ ਆਡੀਓ ਹੈਗੀ ਵਿੱਚ ਉਹਦੇ?
ਸੁਣੋ ਮੇਰੀ ਗੱਲ ਸਾਰੀ, ਇੱਕ ਫਿਜ਼ੀਕਲ ਕਹਿੰਦੇ ਨਾ ਮੂਵਮੈਂਟ ਨਾਲ ਸਭ ਕੁਝ ਪਤਾ ਲੱਗ ਜਾਂਦਾ ਹੁੰਦਾ ਕਿ ਬੰਦਾ ਹੀਟਡ ਆਰਗੂਮੈਂਟ ਹੋ ਰਿਹਾ ਨਹੀਂ ਹੋ ਰਿਹਾ ਹੈ।
ਹੂੰ
ਮੇਰੇ ਕਿਹਾ ਮੈਨੂੰ ਉਲਟਾ ਬੋਲ ਕੇ ਗਈ ਆ, ਕੀ ਕਹਿੰਦੇ ਆ ਤੇ ਦੋਸਤ ਮਰ ਗਿਆ ਤਾਂ ਕੀ ਹੋ ਗਿਆ ਮਰ ਗਿਆ। ਮੈਂ ਕਿਹਾ ਕੱਲਾ ਕੱਲਾ ਜਵਾਨ ਬੰਦਾ ਮਰ ਗਿਆ ਹੈ 35 ਸਾਲ ਦਾ, ਤੂੰ ਉਹਨੂੰ ਕਹਿੰਦੀ ਵੀ ਮਰ ਗਿਆ।
ਹੂੰ
ਇਹ ਤਾਂ ਉਹੀ ਗੱਲ ਹੋ ਗਈ, ਕਹਿੰਦੇ ਪੁਲਿਸ ਵਾਲੇ ਪਹਿਲੇ ਆਪੇ ਲੜਾਈ ਕਰਕੇ ਕੁੱਟ ਲਈਏ, ਬਾਅਦ ਚ ਪੁਲਿਸ ਜਾ ਕੇ ਪਰਚਾ ਵੀ ਕਰਾ ਦਈਏ ਕਿ ਸਾਨੂੰ ਕੁੱਟਿਆ। ਇਹ ਉਹ ਗੱਲ ਹੋਈ ਆ।
ਨਹੀਂ ਬਖਸ਼ੀ ਸਾਹਿਬ, ਹੁਣ ਦੋਨੋਂ।
ਹੁਣ ਗੱਲ ਸੁਣੋ ਮੇਰੀ, ਜਦ ਸਾਡੀ ਆਪਣੀ ਵੀਡੀਓ ਰਿਕਾਰਡਿੰਗ ਸਾਰੀ ਪਈ ਆ, ਪੰਜ ਸਮਾਜ ਦੇ ਬੰਦੇ ਉਸੀ ਭਾਈਚਾਰੇ ਦੇ ਬੰਦਿਆਂ ਨੇ ਆਰਗੂਮੈਂਟ ਦੇਤਾ ਕਿ ਹਾਂ ਇਸ ਬਖਸ਼ੀ ਸਾਹਿਬ ਨੇ ਇੱਦਾਂ ਦੀ ਕੋਈ ਗੱਲ ਨਹੀਂ ਹੋਈ ਹੈ, ਔਰ ਰਿਟਨ 'ਚ ਸਭ ਕੁਛ ਵੀਡੀਓ ਦੇ ਸਬੂਤ ਹੈਗੇ ਆ, ਫਿਰ ਇਹਦਾ ਕਿਵੇਂ ਇਹ ਕਹਿ ਸਕਦੀ ਹੈ ਕਿ ਇਹ ਕੰਮ ਹੋਇਆ?
ਹਾਂਜੀ ਹਾਂਜੀ ਹੂੰ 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 ਹੂੰ
ਇਹ ਤੇ ਕ੍ਰਾਸ ਦਾ ਪਰਚਾ ਬੈਕ ਪੈਣਾ ਚਾਹੀਦਾ।
ਨਹੀਂ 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 ਬਾਈ, ਮੈਨੂੰ ਆਹ ਦੱਸੋ, ਜਿੱਦਾਂ ਹੁਣ ਤੁਸੀਂ ਇੱਕ ਗੱਲ ਕਹਿ ਰਹੇ ਹੋ ਕਿ ਮੇਰੇ ਇੱਕ ਜਵਾਨ ਦੋਸਤ ਦੀ ਮੌਤ ਹੋਈ ਸੀਗੀ ਤੇ ਮੈਂ ਇਹਨਾਂ ਨੂੰ ਆਹ ਕਿਹਾ, ਮੈਂ ਉਹ ਸ਼ਬਦ ਨਹੀਂ ਬੋਲੇ ਕਿ ਤੇਰਾ ਮੁੰਡਾ ਮਰਿਆ ਤਾਂ ਨਹੀਂਗਾ, ਮੇਰੇ ਦੋਸਤ ਦੀ ਮੌਤ ਹੋ ਗਈ।
ਹਾਂ ਹਾਂ ਹਾਂ
ਹੁਣ ਦੋਨਾਂ ਚੋਂ ਕਿਹਨੂੰ ਪ੍ਰੂਫ ਕਰ ਅਸੀਂ ਸਹੀ ਕਹਿ ਸਕਦੇ ਹਾਂ?
ਹੁਣ ਮੇਰੀ ਗੱਲ ਸੁਣੋ, ਜਦ ਮੈਂ ਕਿਹਾ ਮੇਰੇ ਮੌਤ ਹੋਈ ਆ, ਮੈਂ ਉੱਥੇ ਜਾ ਰਿਹਾ, ਸੋਚੋ ਮੈਂ ਦਿਮਾਗ ਖੁਦ ਕਾਮਨ ਸੈਂਸ ਯੂਜ਼ ਕਰੋ, ਮੈਂ ਉਹਨੂੰ ਕਹੂੰਗਾ ਤੇਰਾ ਮੁੰਡਾ ਮਰੇ, ਬਲਕਿ ਉਹਦਾ ਕੰਮ ਨਹੀਂ, ਉਹ ਕਹਿ ਰਹੀ ਮੈਂ ਉਹਦਾ ਕੰਮ ਨਹੀਂ ਹੋਇਆ, ਹੋਇਆ ਕਿਉਂ ਨਹੀਂ? ਕਿਉਂ ਡਾਕੂਮੈਂਟ ਨਹੀਂ ਪ੍ਰੋਡਿਊਸ ਕੀਤਾ? ਤਾਂ ਦਿਮਾਗ ਤਾਂ ਉਹਦਾ ਖਰਾਬ ਹੋਊਗਾ ਨਾ। ਮੈਂ ਆਈ, ਮੇਰਾ ਕੰਮ ਨਹੀਂ ਹੋਇਆ, ਮੈਂ ਪ੍ਰਧਾਨ ਸੀਗੀ। ਮੈਂ ਕਿਹਾ ਯਾਰ ਜਦ ਤੂੰ ਕੋਈ ਐਨਓਸੀ ਨਹੀਂ ਲਿਆ ਕੇ ਦੋਗੇ ਬੈਂਕ ਦਾ ਕਿਵੇਂ ਮੈਂ ਗਲਤ ਕੰਮ ਕਿਵੇਂ ਕਰਾਂ?
ਤੁਹਾਡੇ ਕੋਲ ਰਿਕਾਰਡ ਨਹੀਂ ਹੁੰਦਾ?
ਸੁਣੋ, ਨਹੀਂ ਹੁੰਦਾ, EMPLOYE produce ਕਰਦਾ ਐਨਓਸੀ। ਹੁਣ ਤੁਸੀਂ ਸੁਣੋ ਮੇਰੀ ਗੱਲ, ਤੁਸੀਂ ਬੈਂਕ ਉਹ ਲਿੱਤਾ ਮੇਰੇ ਤੋਂ ਆਪਣਾ ਉਹ ਲਿਆ, ਬੈਂਕ ਤੋਂ ਲੋਨ ਲਿੱਤਾ ਹੈ, ਹੁਣ ਤੁਸੀਂ ਜਾ ਕੇ ਸਾਰਾ ਲਮਸਮ ਸਾਰਾ ਪੇਮੈਂਟ ਕਰਕੇ ਬੈਂਕ ਦਾ ਲੋਨ ਬੰਦ ਕਰ, ਐਨਓਸੀ ਤਾਂ ਤੁਸੀਂ ਲੈ ਕੇ ਦੋਗੇ ਨਾ ਮੈਨੂੰ।
ਲੇਕਿਨ ਜਿਹੜੀ ਕਿਸ਼ਤ ਕੱਟੀ ਜਾ ਰਹੀ ਸੀ, ਕਹਿੰਦੇ ਹੈਲਥ ਅਫਸਰ ਜਿਹੜੇ ਸਾਨੂੰ ਉਹਨਾਂ ਨੇ ਪਿੱਛੇ ਮੋੜ ਵੀ ਦਿੱਤੀ ਸੀਗੀ, ਕਿਸ਼ਤ ਮੋੜਤੀ ਸੀ। ਤੁਸੀਂ ਆ ਵੀ ਕਿਹਾ ਸੀਗਾ ਰਿਕਾਰਡ ਮੈਨੂੰ ਉਹਨਾਂ ਨੇ ਦੱਸਿਆ ਨਹੀਂ ਕਿ ਮੇਰੇ ਕੋਲ ਰਿਕਾਰਡ ਨਹੀਂ ਆਇਆ, ਮੈਂ ਨਵਾਂ ਆਇਆ।
ਹੁਣ ਹੋਰ ਗੱਲ ਸੁਣ, ਹਾਂ ਨਵਾਂ ਕਿਵੇਂ ਆਇਆ?
3 ਮਹੀਨੇ ਤੁਸੀਂ ਬਦਲੀ ਹੋ ਗਈ ਸੀ ਤੁਹਾਡੀ।
ਜਿਹੜੇ ਸੁਣੋ ਮੇਰੀ ਗੱਲ, ਜਿਹੜੇ ਇੱਥੇ ਕਪਲਾ ਹੋਇਆ ਹੈ, ਇਹ ਮੁਲਾਜ਼ਮ ਉਹਦੇ ਕੋਲ ਸੀਗੀ, ਇਹ ਬੰਦੀ ਜੋ ਕਰਮਚਾਰੀ ਹੈ ਉਹਦੇ ਕੋਲ ਸੀਗੀ।
ਬਿਲਕੁਲ ਜੀ।
ਕਹਿੰਦੀ ਮੈਂ ਉਹਨੂੰ ਐਨਓਸੀ ਦੇ ਗਿਆ। ਮੈਂ ਕਿਹਾ ਮੈਡਮ ਤੁਸੀਂ ਮੈਨੂੰ ਐਨਓਸੀ ਦੇ ਜਾਓ, ਮੈਂ ਕੰਮ ਕਰ ਦਾਂਗਾ, ਤੁਸੀਂ ਉਹਨੂੰ ਦੇ ਕੇ ਗਏ, ਮੇਰੇ ਨੂੰ ਰਿਕਾਰਡ ਨਹੀਂ ਦੇ ਕੇ ਗਿਆ। ਤੁਹਾਡੀ ਮੀਡੀਆ ਵੱਲੋਂ ਕਵਰੇਜ ਕੀਤਾ ਗਿਆ ਕਿ ਸਾਹਮਣੇ ਕਿ ਹੈ ਨਾ ਉਹ ਬੰਦੇ ਭੱਜੇ ਹੋਏ ਨੇ, ਅੱਜ ਵੀ ਐਨਓਸੀ ਸਾਰੇ ਗਾਇਬ ਨੇ, ਪੁਲਿਸ ਵੀ ਲੱਭਦੀ ਪਈ ਨੇ। ਖੁਦ ਸੋਚੋ ਮੇਰੇ ਕੋਲ ਰਿਕਾਰਡ ਮਿਲਿਆ ਹੋਣਾ? ਨਹੀਂ ਮਿਲਿਆ ਹੋਣਾ। ਤੇ ਮੈਂ ਇੰਨਾ ਬੋਲ ਸਕਦਾ ਨਾ ਕਿ ਮੈਨੂੰ ਐਨਓਸੀ ਦਿੱਤੀ ਜਾਵੇ ਤਾਂ ਮੈਂ ਕੰਮ ਕਰ ਦਾਂਗਾ। ਹੁਣ ਆਹ ਦੇਖੋ, ਆਹ ਦੇਖੋ, ਮਤਲਬ ਕਿ ਇੱਕ ਧਾਰਾ ਦਾ ਮਤਲਬ ਕਿੰਨਾ ਇਹ ਮਿਸਯੂਜ਼ ਕਰਦੇ ਨੇ ਹੈ।
ਰਿਕਾਰਡਿੰਗ 'ਚ ਹੈ ਕੀ ਹੈ, ਦਿਖਾਓ।
ਉਹਦਾ ਰਿਕਾਰਡਿੰਗ ਰਿਟਨ 'ਚ ਸਭ ਕੁਝ ਹੈਗਾ, ਪ੍ਰੂਫ ਹੈਗਾ ਸਭ ਕੁਝ। ਆਹ ਲਓ, ਮੈਂ ਕਹਿ ਰਿਹਾ ਪੰਜ ਬੰਦੇ ਉਹ ਝੂਠ ਬੋਲਣਗੇ ਗਵਾਹੀ?
ਤੁਸੀਂ ਇਹ ਸ਼ਬਦ ਨਹੀਂ ਬੋਲੇ ਜੋ ਸ਼ਬਦ ਉਹਨਾਂ ਨੇ ਕਿਹਾ, ਜਾਤੀ ਸੂਚਕ ਸ਼ਬਦ ਜਿਹੜੇ ਹੈਗੇ।
ਆ ਰਿਟਨ 'ਚ ਮੇਰੇ ਕੋਲ ਹੈਗਾ, ਆਹ ਦੇਖੋ।
ਕਿ ਰਿਟਨ ਕਿੰਨਾਂ ਨੇ ਮੰਗਿਆ ਫਿਰ ਦਿੱਤਾ ਉਹਨਾਂ ਨੇ ਦਿੱਤਾ?
ਨਹੀਂ, ਆਹ ਪੰਜ ਕਰਮਚਾਰੀ ਜੋ ਮੌਕੇ ਤੇ ਖੜੇ ਸੀਗੇ, ਮੈਂ ਦੇਣਾ ਤੁਹਾਨੂੰ ਕੱਟ ਕੇ।
ਜੀ।
ਉਹ ਆ ਲਿਖ ਕੇ ਦਿੱਤਾ ਬਿਆਨ ਕਿ ਭਾਜੀ ਇੱਦਾਂ ਦੀ ਕੋਈ ਗੱਲ ਨਹੀਂ ਹੋਈ ਆ ਜੀ।
ਕੀ ਉਹਨਾਂ ਨੇ ਰਿਟਨ ਆਪਣਾ ਲਿਖਿਆ? ਹੂੰ
ਇਹ ਸਮਾਜ ਉਹੀ ਝੂਠ ਬੋਲਣ ਉਹਨੇ ਸਭ ਤੋਂ ਵੱਡੀ ਗੱਲ ਕੀ, ਭਾਜੀ ਅਸੀਂ ਖੁਦ ਸਮਾਜ ਦੇ ਬੰਦੇ, ਤੁਸੀਂ ਕਿਹਾ ਹੁੰਦਾ ਅਸੀਂ ਤੁਹਾਡੇ ਮਗਰ ਪੈ ਜਾਣਾ ਸੀਗਾ।
ਹੂੰ ਬਿਲਕੁਲ ਵਾਜਬ ਗੱਲ ਹੈ।
ਇਹ ਤੋਂ ਵੱਡਾ ਕੋਈ ਹੋ ਸਕਦਾ
ਹੂੰ ਹੂੰ ਇਹ ਤੁਹਾਨੂੰ ਮੈਂ ਦਿਖਾਈਓ ਇੱਕ ਮਿੰਟ।
ਨਹੀਂ? ਮੈਂ ਦੇਖ ਲਓ, ਮੈਂ ਪੜ੍ਹ ਕੇ ਸੁਣਾਨਾ।
ਹੂੰ ਹੂੰ
ਬਿਆਨ ਦਰਜ ਕਰਵਾਉਣ ਸੰਬੰਧੀ ਉਪਰੋਕਤ ਵਿਸ਼ੇ ਸੰਬੰਧ ਵਿੱਚ ਦੱਸਿਆ ਜਾਂਦਾ ਹੈ, ਆ ਫੋਨ ਬੰਦ ਕਰਿਓ ਆਂਟੀ, ਮੈਂ 5 ਸਾਲ ਹੋ ਗਏ ਇੱਥੇ। ਉਪਰੋਕਤ ਵਿਸ਼ੇ ਸੰਬੰਧ ਵਿੱਚ ਦੱਸਿਆ ਜਾਂਦਾ ਹੈ ਕਿ ਸ਼੍ਰੀ ਅਨਿਲ ਬਖਸ਼ੀ ਤੇ ਸ਼੍ਰੀਮਤੀ ਨੇਹਾ ਵੱਲੋਂ ਜਾਤੀ ਸੂਚਕ ਸ਼ਬਦ ਕਹਿਣ ਦਾ ਜੋ ਇਲਜ਼ਾਮ ਲਾਇਆ ਗਿਆ ਉਹ ਸਰਾਸਰ ਝੂਠ ਹੈ, ਕਿਉਂਕਿ ਅਸੀਂ ਉਸ ਸਮੇਂ ਮੌਜੂਦ ਸੀ, ਉਸ ਦੀ ਰਿਕਾਰਡਿੰਗ ਸੀਸੀਟੀਵੀ ਵਿੱਚ ਦਰਜ ਹੈ। ਇਸ ਕਰਕੇ ਅਨਿਲ ਬਖਸ਼ੀ Clerk ਤੇ ਲਾਇਆ ਗਿਆ ਇਲਜ਼ਾਮ ਝੂਠਾ ਹੈ। ਅਸੀਂ ਖੁਦ ਬਾਲਮੀਕੀ ਸਮਾਜ ਦੇ ਹਾਂ ਅਤੇ ਨਗਰ ਨਿਗਮ ਵਿੱਚ ਮੁਲਾਜ਼ਮ ਹਾਂ। ਇੱਕ ਬੰਦਾ, ਦੋ ਬੰਦਾ, ਤਿੰਨ ਬੰਦੇ, ਚਾਰ ਬੰਦੇ ਮੁਲਾਜ਼ਮ ਨੇ।
ਇਹ ਬੰਦੇ ਹੈ ਕਿੱਥੇ ਇਸ ਟਾਈਮ ਬਖਸ਼ੀ ਸਾਹਿਬ?
ਇੱਕ ਤਾਂ ਆਪਣੇ ਬਾਹਰ ਗਏ ਹੋਣੇ।
ਇਹ ਕੈਮਰੇ ਅੱਗੇ ਦਿਖਾ ਦੂੰਗੇ ਕਿ ਨਾ ਜਿਹੜੀ ਫੋਟੋਜ਼।
ਹਾਂ, ਹੋਰ ਅੱਗੇ ਪੜ੍ਹ ਲਓ, ਡਾਕਟਰ ਸਾਹਿਬ ਦੀ ਫਾਈਂਡਿੰਗ ਦੇਖ ਲਓ।
ਹਾਂ ਹਾਂ
I personally investigate the footage of CCTV camera from this. This seem nothing to be no hot words exchange.
ਹੂੰ ਹੂੰ
Complainant seems to be false and should be filed. And the statement given by the four employees also attached herewith. ਪਹਿਲੀ ਹੁਣ ਇਹ ਹੋ ਗਿਆ। ਹੁਣ ਮੈਂ ਤੁਹਾਨੂੰ ਵੀਡੀਓ ਰਿਕਾਰਡਿੰਗ ਸੁਣਨ ਦਿਖਾਨਾ। ਮਤਲਬ ਕਿ ਇੰਨੀ ਹਨੇਰ ਨਗਰੀ ਆ, ਸਾਹਮਣੇ ਵੀਡੀਓ ਕੈਮਰਾ ਚੱਲਦਾ ਪਿਆ, ਚਾਰ ਬੰਦੇ ਉਹ ਮੁਲਾਜ਼ਮ ਇੱਥੇ ਖੜੇ ਸੀਗੇ, ਉਹਨਾਂ ਨੇ ਗਵਾਹੀ ਦਿੱਤੀ, ਉਹ ਵੀ ਸਮਾਜ ਦੇ ਸੀਗੇ, ਉਹ ਨਾ ਜਨਰਲ ਹੋਣ, ਫਿਰ ਵੀ ਲੇਡੀ ਦੀ ਪਰ ਸਰੇਆਮ ਧੱਕਾ ਕਰ ਰਹੇ ਆ।
ਨਹੀਂ, ਬਖਸ਼ੀ ਸਾਹਿਬ, ਧੱਕਾ ਨਹੀਂ ਗਾ ਇਹਦੇ ਚੋਂ, ਆਰੋਪ ਨਹੀਂ, ਆਰੋਪ ਲਗਾ ਰਹੀ ਹੈ।
ਨਹੀਂ, ਇਹ ਧੱਕਾ ਹੀ ਆ, ਆਰੋਪ ਲਗਾ ਰਹੀ।
ਹੁਣ ਤੁਹਾਡਾ ਸਪਸ਼ਟੀਕਰਨ ਦੇਖੋ, ਸੁਣੋ ਮੇਰੇ ਬਖਸ਼ੀ ਸਾਹਿਬ, ਇੱਕ ਮੈंने ਇੱਕ ਛੋਟੀ ਗੱਲ ਤਾਂ ਕਰ ਲੈਣ ਦਿਓ।
ਸੁਣੋ, ਹਾਂ, ਮੇਰੀ ਗੱਲ ਸੁਣ, ਮੇਰੀ ਗੱਲ ਇੱਕ ਸੱਚਾ, ਮੇਰੀ ਗੱਲ ਸੁਣੋ, ਹਾਂ, ਇੱਕ ਮੇਰੀ ਗੱਲ ਤਾਂ ਸੁਣੋ।
ਹਾਂਜੀ,
ਇੱਕ ਜੋ ਹੁੰਦਾ, ਇੱਕ ਕਹਿੰਦਾ ਨਾ ਉੱਚੀ ਪਦਵੀ ਤੇ ਬੈਠਾ ਬੰਦਾ ਜੱਜ ਹੈਗਾ, ਉਹ ਮੇਰੇ ਕੋਲ ਆ ਕੇ ਮੇਰਾ ਕਤਲ ਕਰਤਾ, ਉਹ ਕਰਤਾ। ਉਹ ਹਮੇਸ਼ਾ ਯਾਦ ਰੱਖਿਓ, ਹਮੇਸ਼ਾ ਦੋਨੋਂ ਪੱਖ ਸੁਣਦਾ ਹੁੰਦਾ। ਯਾਰ ਤੂੰ ਬੋਲਿਆ, ਮੈਨੂੰ ਤਾਂ ਸੁਣਨ ਦੇ, ਮੈਂ ਪਹਿਲਾਂ ਮਨ 'ਚ ਧਾਰਨਾ ਨਹੀਂ ਕਿ ਬੁਲਾ ਦਾਂਗਾ, ਇਦਾਂ ਦੀ ਹੈਗੀ ਆ।
ਦੋਨੋਂ ਪਾਕਿਸਤਾਨ।
ਹੁਣ ਆ ਤੁਹਾਨੂੰ ਮੈਂ ਵੀਡੀਓ ਸੁਣਾਉਂਦਾ।
ਆਹ ਦੇਖੋ।
ਅਸੀਂ ਦੂਜਾ ਪੱਖ ਕਿਉਂ ਜਾਣਨ ਆਏ ਹਾਂ ਤੁਹਾਡਾ, ਆਹ ਦੱਸੋ।
ਮਤਲਬ ਕਿੰਨੀ ਲੇਡੀ, ਮਤਲਬ ਮੈਂ ਹੈਰਾਨ ਆ ਦੇਖੋ।
ਕੀ ਵਿਵਾਦ ਸਿਰਫ ਸੈਲਰੀ ਦਾ ਸੀਗਾ ਕਿ ਪੈਨਸ਼ਨ ਦਾ?
ਜੇ ਵਿਵਾਦ ਸਿਰਫ ਇਹ ਸੀ, ਮੈਂ ਕਿਹਾ ਮੈਡਮ ਐਨਓਸੀ ਲਿਆ ਦਿਓ, ਮੈਂ ਤੁਹਾਡੀ ਕਿਸ਼ਤ ਬੰਦ ਕਰ ਦਾਂਗਾ। ਮੈਡਮ ਦੀ ਸ਼ਾਨ ਦੇ ਖਿਲਾਫ ਹੋ ਗਿਆ ਕਿ ਮੈਂ ਪ੍ਰਧਾਨ ਹੈਗੀ ਹਾਂ, ਮੈਨੂੰ ਐਨਓਸੀ ਕਿਉਂ ਮੰਗ ਲਈ? ਮੈਂ ਕਿਹਾ ਮੈਂ ਬਿਨਾਂ ਰਿਕਾਰਡ ਦੇ ਕੁਝ ਨਹੀਂ ਕਰਾਂਗਾ।
ਦਿਖਾਓ, ਵੀਡੀਓ ਦਿਖਾਈਓ ਬਖਸ਼ੀ ਸਾਹਿਬ।
ਆਹ ਦੇਖੋ, ਇਹ ਆ।
ਕੈਮਰੇ ਵੱਲ ਕਰ ਦਿਓ, ਰੋਟੇਟ ਕਰ ਦਿਓ ਥੋੜਾ।
ਆਹ ਰੋਟੀ, ਆਹ ਦੇਖੋ, ਇੰਨੇ ਜਿਵੇਂ ਆ ਤੁਸੀਂ ਬੈਠੋ, ਕਮਰਾ ਭਰਿਆ ਨਾ, ਇਦਾਂ ਹੀ ਕਮਰਾ ਭਰਿਆ ਹੋਇਆ।
ਇਹ ਲੇਡੀਜ਼ ਕਿੱਥੇ ਨੇ?
ਆਹ ਰਹੀ ਲੇਡੀ। ਹੁਣ ਆਹ ਦੱਸੋ, ਇਹ ਸਾਰੇ ਬੰਦੇ ਨੇ ਗਵਾਹੀ ਪਾਈ ਹੈ।
ਠੀਕ ਹੈ।
ਹੁਣ ਆਹ ਦੱਸੋ ਮੈਨੂੰ ਕਿ ਇੰਨੇ ਬੰਦਿਆਂ ਵਿੱਚ ਮੈਂ ਬੋਲਾਂਗਾ, ਇਹ ਸਾਰੇ ਖਿਲਾਫ ਨਹੀਂ ਹੋ ਜਾਣਗੇ? ਜਾਂ ਤਾਂ ਉਹਨਾਂ ਇਕੱਲਾ ਕਮਰੇ 'ਚ ਹੋਵਾਂ।
ਤੁਸੀਂ ਅਦਰ ਕਮਿਊਨਿਟੀ ਨੂੰ ਬਿਲੋਂਗ ਕਰਦੇ ਹੋ?
ਹਾਂ, ਮੈਂ ਜਨਰਲ ਕੈਟੇਗਰੀ ਤੋਂ ਹਾਂ।
ਜਨਰਲ ਕੈਟਾਗਰੀ ਤੋਂ।
ਹਾਂ, ਹੁਣ ਆਹ ਦੇਖੋ, ਉਹਨਾਂ ਨੂੰ 5 ਸਾਲ ਹੋ ਗਏ ਇੱਥੇ, 800 ਮੁਲਾਜ਼ਮ ਮੇਰੇ, 900 ਮੁਲਾਜ਼ਮ ਮੇਰੇ ਕੋਲ। ਅੱਜ ਕੱਲ੍ਹ ਕਦੀ ਆਈ ਕੰਪਲੇਂਟ ਇੱਦਾਂ ਦੀ?
ਬਸ ਜੋ ਆਰੋਪ ਲਗਾਏ ਜਾ ਰਹੇ ਗਲਤ ਨੇ।
ਮੈਂ ਕਹਿ ਰਿਹਾ, ਮੈਂ ਕਿਉਂ ਬੋਲਣਾ? ਮੈਂ ਤਾਂ ਬੋਲਾਂਗਾ, ਮੈਂ ਤਾਂ ਹਾਂ ਗਲਤ ਲਾ ਰਿਹਾ। ਤੁਸੀਂ ਸੋਚੋ ਆਪਣੇ ਆਪ, ਆਪਣੇ ਆਪ ਸੋਚੋ। ਆ ਇੰਨਾ ਬੰਦਾ ਖੜਾ, ਇਹ ਕਿੱਥੇ ਹੀਟਡ ਆਰਗੂਮੈਂਟ ਹੋ ਰਹੇ ਨੇ? ਇਹ ਪੂਰੀ ਪ੍ਰੋਪਰ ਹੈਗੀ ਆ। ਪਰ ਮੈਂ ਇਹ ਗੱਲ ਕਹਿ ਰਿਹਾ ਤੁਹਾਨੂੰ, ਜੇ ਸੀਸੀਟੀਵੀ ਕੈਮਰਾ ਨਾ ਲੱਗਿਆ ਹੁੰਦਾ, ਮੈਂ ਤਾਂ ਗਿਆ ਸੀਗਾ।
ਕੁਝ ਬਾਹਰਲੀ ਵੀਡੀਓਜ਼ ਬਖਸ਼ੀ ਸਾਹਿਬ ਫਿਰ ਤਾਂ, ਲੇਕਿਨ ਇਹ ਬਖਸ਼ੀ ਸਾਹਿਬ, ਬਾਹਰਲਾ ਕੋਈ ਵਿਜ਼ੂਅਲ ਹੈਗਾ ਜਿੱਥੇ ਕਹਿ ਰਹੀ ਹੈ ਕਿ ਮੇਰੇ ਬਾਹਰ ਵੀ ਇੱਥੇ ਥੋੜਾ ਵਿਵਾਦ ਹੋਇਆ ਸੀ?
ਬਾਹਰ ਵੀ ਕੈਮਰਾ ਲੱਗਿਆ, ਸਾਰਿਆਂ ਦੇ ਹੈਗਾ। ਮੇਰੀ ਪਹਿਲੇ ਗੱਲ ਤਾਂ ਸੁਣੋ, ਜੇ ਅੰਦਰ ਵੀ ਸ਼ਾਂਤ ਹੈਗਾ, ਬਾਹਰ ਜਾ ਕੇ ਗੋਲੀ ਚੱਲ ਜਾਊਗੀ?
ਉਹ ਬਾਹਰਲੇ।
ਕੰਮ ਤਾਂ ਸਾਰੇ ਮੈਂ ਅੰਦਰ ਹੀ ਕੀਤਾ, ਬਾਹਰ ਵੀ ਦੇਖ ਲਾਂਗੇ। ਆਹ ਦੇਖੋ, ਆਹ ਦੇਖੋ, ਪ੍ਰੋਪਰ ਲੰਬੀ ਹੈਗੀ ਆ, ਤੁਸੀਂ ਦੇਖਿਓ। ਆ ਲੇਡੀ, ਹਾਂ, ਤਿੰਨ ਵੀਡੀਓ ਹੈਗੀਆਂ।
ਨਹੀਂ ਨਹੀਂ, ਬਿਲਕੁਲ ਠੀਕ ਹੈ।
ਆਹ ਦੇਖੋ, ਹੁਣ ਇੰਨੇ ਬੰਦੇ ਖੜੇ ਆ। ਦੇਖੋ, ਮੈਂ ਇੱਦਾਂ ਹੀ ਜੇ ਇਸੀ ਪੋਜੀਸ਼ਨ ਤੇ ਬੈਠਾ ਸੀਗਾ, ਫੋਨ ਤੇ ਗੱਲ ਕਰਾਇਆ ਇਸ ਵਾਰ, ਮੈਂ ਕਿਹਾ ਮੈਡਮ, ਉਹ ਅੱਜ ਵੀ ਉਹੀ ਗੱਲ ਹੈ, ਐਨਓਸੀ ਲਿਆਓ, ਮੈਂ ਐਨਓਸੀ ਬਿਨਾਂ ਨਹੀਂ ਕਰਾਂਗਾ।
ਲੇਕਿਨ ਬਖਸ਼ੀ ਸਾਹਿਬ, ਬਾਤ ਨਹੀਂ ਹੈਗਾ ਕਿ ਉਹਨਾਂ ਨੇ ਕਿਹਾ ਕਿ ਉਹ ਜਿਹੜੇ ਬੰਦੇ ਨੇ ਗਵਾਹੀ ਦਿੱਤੀ ਹੈ, ਉਹਨਾਂ ਨੂੰ ਡਰ ਹੈਗਾ ਕਿ ਸਾਡੀ ਸੈਲਰੀ ਕਟੌਤੀ ਨਾ ਕਰ ਦੇਣ। ਬਖਸ਼ੀ ਸਾਹਿਬ ਦੇ ਪੈਨ ਦੀ ਕਲਮ ਚਲਦੀ ਸਿਰਫ।
ਮੇਰੀ ਆ ਜਾਓ, ਆ ਜਾਓ। ਮੈਂ ਕੋਈ ਰੱਬ ਲੱਗਿਆ ਇੱਥੇ?
ਹੂੰ ਹੂੰ
ਮੇਰੇ ਉੱਤੇ ਕਿੰਨੇ ਅਫਸਰ ਬੈਠੇ ਆ, ਹੈਂ? ਪਹਿਲੀ ਗੱਲ, ਧਰਮ ਸਭ ਤੋਂ ਉੱਤੇ ਹੁੰਦਾ।
ਹੂੰ
ਮੇਰੇ ਧਰਮ ਦੇ ਵੱਲੋਂ ਕਹੋਗੇ ਸੈਲਰੀ ਗਈ ਖਾਕ 'ਚ, ਸੈਲਰੀ ਰੋਕਣ ਵਾਲਾ ਮੈਂ ਰੱਬ ਨਹੀਂ ਲੱਗਿਆ ਇੱਥੇ।
ਹੂੰ ਹੂੰ
ਠੀਕ, ਜੇ ਮੈਂ ਉਹਨਾਂ ਦੀ ਸੈਲਰੀ, ਉਹ ਕਹਿੰਦਾ ਕੀ ਕਹਿੰਦਾ, ਦਬਾਅ ਕਰਨਾ, ਉਹ ਰੋਕਦੇ ਪਏ ਆ। ਆਪ ਸੋਚੋ, ਧਰਮ ਦੇ ਸਾਡੇ ਬੋਲੋਗੇ ਸੈਲਰੀ ਗਈ ਪਹਾੜ 'ਚ, ਨੌਕਰੀ ਗਈ ਪਹਾੜ 'ਚ, ਧਰਮ ਬਾਰੇ ਕੌਣ ਸੁਣਦਾ?
ਹੂੰ ਬਿਲਕੁਲ
ਸਮਝ ਗਏ ਨਾ? ਇਹੀ ਗੱਲ ਉਹਨਾਂ ਤੇ ਅਪਲਾਈ ਹੁੰਦੀ ਆ।
ਬਿਲਕੁਲ, ਇਹ ਸਾਫ ਸੁਥਰਾ।
ਇੱਕ ਹੁੰਦਾ ਨਾ, ਉਹ ਬੰਦੇ ਪਤਾ ਕੀ ਆ, 100 ਹੁੰਦੇ ਆ, ਕਹਿੰਦੇ ਭਾਜੀ ਲੇਡੀ ਗਲਤ ਹੈਗੀ ਆ।
ਹੂੰ ਹੂੰ
ਇੱਕ ਹੁੰਦਾ ਨਾ ਇਮਾਨਦਾਰ ਬੰਦਾ ਆਉਂਦੇ ਆ, ਇਹ ਚੀਜ਼ ਸੀਗੀ। ਜਿਵੇਂ ਆ ਖੜੇ ਆ, ਉਹਨਾਂ ਆ ਕੇ ਕਹਿੰਦੇ ਮੇਰੇ ਰਿਕਾਰਡ ਹੈਗੇ, ਇਹ ਚੀਜ਼ ਹੈਗੀ ਆ। ਕੈਮਰਾ ਝੂਠ ਬੋਲਦਾ ਪਿਆ, ਵੀਡੀਓ ਰਿਕਾਰਡਿੰਗ ਝੂਠ ਬੋਲਦੀ ਆ। ਮੈਂ ਤੇ ਕ੍ਰਾਸ ਦਾ ਪਰਚਾ ਕਰਾਵਾਂਗੇ ਆਪਾਂ।
ਬਿਲਕੁਲ।
ਮਤਲਬ ਕਿੰਨੀ ਧਾਰਾ ਦਾ ਕਿੰਨਾ ਮਿਸਯੂਜ਼ ਹੈਗਾ। ਤੁਸੀਂ ਮੈਨੂੰ ਨਹੀਂ ਪਤਾ ਜੋ ਵੀ ਹੈਗੇ ਹੋ, ਤੁਸੀਂ ਮੇਰੀ ਸੀਟ ਤੇ ਬਹਿ ਕੇ ਦੇਖੋ ਸਰ, ਆਮ ਕਿੰਨਾ ਧੱਕਾ। ਜੇ ਵੀਡੀਓ ਨਾ ਹੁੰਦਾ ਕੀ ਹੋ ਹੁੰਦਾ?
ਹੂੰ
ਸਾਰੇ ਕਹਿੰਦੇ ਬਖਸ਼ੀ ਕਰ ਗਿਆ, ਬਖਸ਼ੀ ਕਰ ਗਿਆ।
ਹੂੰ ਬਿਲਕੁਲ, ਇਹ ਬਖਸ਼ੀ ਨੇ, Clerk ਨੇ, ਜੋ ਮਿੱਡਾ ਚੌਂਕ ਹੈਲਥ ਡਿਪਾਰਟਮੈਂਟ 'ਚ ਲੱਗੇ ਨੇ।
ਦੇਖ ਲਓ।
ਜੋ ਮਹਿਲਾ ਵੱਲੋਂ ਜੋ ਬੋਲਿਆ ਗਿਆ ਸੀਗਾ, ਲੇਕਿਨ ਮਹਿਲਾ ਕੋ ਪੁੱਛਦੇ ਆ, ਜੋ ਅੰਦਰ ਤੁਹਾਡੀ ਟੋਕ ਹੋਈ ਸੀਗੀ, ਉਹਦੀ ਸੀਸੀਟੀਵੀ ਫੁਟੇਜ ਵੀ ਦਿਖਾਈ ਗਈ ਹੈ, ਜੋ ਅਸੀਂ ਨਾਲ ਚਲਾਵਾਂਗੇ, ਚੱਲੇਗੀ ਨਾਲ ਜਿਹੜੀ ਹੈ। ਉਹਦੇ ਵਿੱਚ ਕੀ ਗੱਲਬਾਤ ਹੋਈ ਸੀ? ਕਹਿੰਦੇ ਸੀ ਕਿ ਜੋ ਤੁਸੀਂ ਸ਼ਬਦ ਕਹੇ ਸੀਗੇ ਉਹ ਮੈਂ ਨਹੀਂ ਬੋਲੇ, ਉਲਟਾ ਮੈਨੂੰ ਥੋੜਾ ਇਹਨਾਂ ਨੇ ਅਗਰੈਸਿਵ ਕੀਤਾ ਸੀਗਾ।
ਮੈਂ ਕੁਛ ਨਹੀਂ ਬੋਲੀ ਹੈਗੀ ਗੀ, ਮੈਂ ਸਿਰਫ ਏਦਾਂ ਹੀ ਫੋਨ 'ਚ ਆਪਣੇ 'ਚ ਦਿਖਾਉਂਦੀ ਪਈ ਆ, ਉਹ ਸਾਰਾ ਕੁਝ ਆ ਜਾਊਗਾ ਵੀਡੀਓ ਦੇ ਵਿੱਚ।
ਤੁਹਾਡੇ ਕੋਲ ਹਾਰਡ ਕਾਪੀ ਮੰਗੀ ਸੀ ਇਹਨਾਂ ਨੇ?
ਨਹੀਂ, ਬਿਲਕੁਲ ਨਹੀਂ ਮੰਗੀ ਹੈਗੀ ਕਿ ਕੁਛ ਨਹੀਂ ਬੋਲੇ, ਗੱਲ ਹੀ ਨਹੀਂ ਸੁਣੀ ਹੈਗੀ ਮੇਰੀ, ਨਾ ਮੇਰਾ ਫੋਨ ਫੜ ਕੇ ਐਨਓਸੀ ਦੇਖੀ ਆ। ਉਹ ਸਾਰਾ ਕੁਝ ਰਿਕਾਰਡ ਹੀ ਹੋਊਗਾ ਜੇ ਵੀਡੀਓ ਦਿਖਾ ਰਹੇ ਆ ਤਾਂ।
ਜਿਹੜੇ ਉੱਥੇ ਪੰਜ ਬੰਦੇ ਖੜੇ ਸੀ, ਉਹਨਾਂ ਨੇ ਆਪਣੀ ਗਵਾਹੀ ਦਿੱਤੀ ਹੈ। ਗਵਾਹੀ ਦੇ ਕੇ ਵਿੱਚ ਇੱਕ ਲੈਟਰ ਲਿਖੀ ਹੈ। ਹੈਲਥ ਅਫਸਰ ਜਿਹੜੇ ਉੱਤੇ ਬੈਠੇ ਹੋਏ ਨੇ, ਉਹਨਾਂ ਨੇ ਵੀ ਲਿਖਤਾ ਕਿ ਇਹਨੂੰ ਪਾਰਦਰਸ਼ਤਾ ਨਾਲ ਦੇਖ ਲਿੱਤਾ ਗਿਆ, ਇਹਦੇ ਵਿੱਚ ਕੁਝ ਵੀ ਪਾਇਆ ਨਹੀਂ ਗਿਆ, ਸੀਸੀਟੀਵੀ ਫੁਟੇਜ ਦੇਖ ਲਿੱਤੀ ਗਈ ਹੈ, ਜੋ ਉਹਨਾਂ ਦੇ ਬਿਹਾਫ ਆਫ ਉਹਨਾਂ ਨੇ ਜੋ ਲਿਖਿਆ ਹੋਇਆ।
ਹੂੰ।
ਜਿਹੜੇ ਪੰਜ ਬੰਦੇ ਖੜੇ ਸੀ, ਉਹ ਵੀ ਸਮਾਜ ਦੇ ਸੀਗੇ?
ਹਾਂਜੀ, ਮੈਂ ਧਿਆਨ ਨਹੀਂ ਕੀਤਾ, ਮੈਂ ਲੇਕਿਨ ਇਕੱਲੀ ਸੀਗੀ। ਮੈਂ ਕੋਈ ਲੜਨ ਦੇ ਮੂਡ 'ਚ ਨਹੀਂ ਆਈ ਹੋਈ ਸੀਗੀ। ਮੈਂ ਤਾਂ ਇੱਕ ਆਪਣੇ 8000 ਰੁਪਏ ਪਿੱਛੇ ਆਈ ਹਾਂ, ਜੋ ਕਿ ਸਾਡੀ ਕਿਸ਼ਤ 3 ਮਹੀਨੇ ਪਹਿਲਾਂ ਲੋਨ ਖਤਮ ਹੋ ਚੁੱਕਿਆ ਵਾ। ਉਹ ਤਾਂ ਅਸੀਂ ਪੁੱਛਣ ਦੇ ਹੱਕਦਾਰ ਹੈਗੇ ਆ ਨਾ ਵੀ ਸਾਡੀ ਸੈਲਰੀ ਦੇ ਵਿੱਚੋਂ ਕੱਟੇ ਗਏ ਆ। ਤੇ ਲੇਕਿਨ ਮੈਂ ਤਾਂ ਕੁਝ ਬੋਲੀ ਨਹੀਂ, ਮੈਂ ਇੰਨਾ ਵੀ ਨਹੀਂ ਪਾਗਲ ਕਿ ਆਂਦੇ ਸਾਰ ਇਹਨਾਂ ਨੂੰ ਮੈਂ ਉਲਟ ਪੁਲਟ ਬੋਲੂੰਗੀ।
ਥਾਣੇ ਕੰਪਲੇਂਟ ਕੀਤੀ ਤੁਸੀਂ?
ਕੀਤੀ ਆ ਜੀ।
ਕਿੱਦਾਂ ਦੇਖਦੇ ਹੋ ਐਸੀ ਸਮਾਜ ਦੇ ਤੁਸੀਂ ਹੁਣ ਮੇਨ ਪ੍ਰਮੁੱਖ ਬਣ ਚੁੱਕੇ ਹੋ, Ludhiana ਸ਼ਹਿਰ ਦੇ ਜ਼ਿਲ੍ਹਾ ਪ੍ਰਧਾਨ ਹੋ। ਸ਼ਬਦ ਉਹ ਕਹਿ ਰਹੇ ਨਹੀਂ ਬੋਲੇ, ਉਹ ਕਹਿੰਦੇ ਜਨਰਲ ਕੈਟਾਗਰੀ ਤੋਂ ਮੈਂ ਵਾਂ, ਮੈਂ ਸ਼ਬਦ ਬੋਲੂੰਗਾ ਉਸ ਤੋਂ ਪਹਿਲੇ ਮੈਂ ਆਪਣੀ ਸੀਟ ਛੱਡਣੀ ਮੁਨਾਸਿਬ ਸਮਝਾਂ, ਕਿਸੇ ਧਰਮ ਦੇ ਬਾਰੇ ਨਹੀਂ ਬੋਲੂੰਗਾ।
ਕਪੂਰ ਸਾਹਿਬ, ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਆ ਦਿਖਾਓ, ਤੁਹਾਡੀ 3 ਮਹੀਨੇ ਪਹਿਲਾਂ ਬੈਂਕ ਲੋਨ ਖਤਮ ਹੋ ਗਿਆ।
ਮੈਂ ਆਈ ਤੁਹਾਨੂੰ ਦੱਸਣ ਲੱਗਾ, 3 ਮਹੀਨੇ ਬੈਂਕ ਦੇ ਲੋਨ ਬੈਂਕ ਖਤਮ ਹੋ ਗਿਆ, ਜੋ ਕਰਪਸ਼ਨ ਚੱਲ ਰਹੀ ਸੀ, ਜਿਹੜੇ ਬੰਦੇ ਕੋਲ ਫਾਈਲ ਦਿੱਤੀ ਸੀਗੀ ਉਹਦੇ ਕਹਿਣ ਦੇ ਮੁਤਾਬਿਕ ਉਹ ਫਾਈਲ ਨਹੀਂ ਸੀਗੀ।
ਉਹ ਬਿਲਕੁਲ ਝੂਠ ਗੱਲ ਕਰ ਰਹੇ ਨੇ। 2 ਮਹੀਨੇ ਦੋ ਕਿਸ਼ਤਾਂ ਇਹਨਾਂ ਦੀਆਂ, 3 ਮਹੀਨੇ ਦੀਆਂ ਤਿੰਨ ਕਿਸ਼ਤਾਂ ਸੀਗੀਆਂ, ਦੋ ਕਿਸ਼ਤਾਂ ਪਿਛਲੇ ਹੈਲਥ ਅਫਸਰ ਨੇ ਇਹਨਾਂ ਨੂੰ ਵਾਪਸ ਪਾਤੀਆਂ।
ਗੱਲ ਕੀਤੀ ਮੈਂ, ਵਾਪਸ ਕਰਤੀ।
ਉਹਨਾਂ ਨੇ ਵਾਪਸ ਪਾਤੀਆਂ ਤੇ ਜਦ ਇਹਨਾਂ ਨੂੰ ਕਿਹਾ ਗਿਆ, ਇਹਨਾਂ ਨੇ ਅੱਗੇ ਕਿਹਾ ਵੀ ਉਹਨਾਂ ਨੇ ਵਾਪਸ ਪਾਤੀਆਂ, ਤੁਸੀਂ ਵੀ ਸਾਡੇ ਪੈਸੇ ਵਾਪਸ ਪਾ ਦਿਓ।
ਹੂੰ
ਤੇ ਇਹਨਾਂ ਨੇ ਇਹਨਾਂ ਨਾਲ ਦੇਖੋ ਇਹ ਮਸਲਾ ਕਿਉਂ ਹੋਇਆ।
ਹੂੰ
ਜੇ ਉਹ ਇੱਕ ਆਮ ਆਪਣੇ ਮੁਲਾਜ਼ਮ ਦੀ ਵਾਈਫ ਹੈ, ਉਹ ਜੇ ਉਹਦਾ ਹਸਬੰਡ ਬਿਮਾਰ ਸੀ, ਉਹਨੇ ਆ ਕੇ ਪੁੱਛਿਆ, ਉਹ ਸੈਟੀਸਫੈਕਸ਼ਨ ਵਾਲਾ ਜਵਾਬ ਵੀ ਦੇ ਸਕਦੇ ਸੀ, ਭੈਣ ਜੀ 2 ਦਿਨ ਬਾਅਦ ਆ ਜਿਓ, ਤੁਹਾਡਾ ਕੰਮ ਹੋ ਜਾਊਗਾ, ਗੱਲ ਖਤਮ ਹੋ ਸਕਦੀ ਸੀ।
ਹੂੰ ਹੂੰ ਹੂੰ
2 ਦਿਨ ਪਹਿਲਾਂ ਵੀ ਕਿਸੇ ਦਾ ਵਿਵਾਦ ਹੋਇਆ, ਈਵਨ ਕਿ ਇਸੇ ਸੀਸੀਟੀਵੀ ਫੁਟੇਜ ਵੀ ਇੱਥੇ ਇਸ ਕਰਕੇ ਲੱਗੀ ਹੈ ਕਿਉਂਕਿ ਇਹ ਕਰਪਸ਼ਨ ਦਾ ਅੱਡਾ ਬਣਿਆ ਹੋਇਆ।
ਲੇਕਿਨ ਆਡੀਓ ਰਿਕਾਰਡਿੰਗ ਨਹੀਂ ਹੋਈ। ਲੇਕਿਨ ਬਾਈ ਜੀ, ਮੈਂ ਤੁਹਾਨੂੰ ਦੱਸਦਾ, ਉਹਦੇ 'ਚ ਆਡੀਓ ਰਿਕਾਰਡਿੰਗ ਨਹੀਂ ਹੈਗੀ, ਸਿਰਫ ਵਿਜ਼ੂਅਲ ਹੈ।
ਦੇਖੋ, ਬੇਸਿਕ ਜੀ ਗੱਲ ਤਾਂ ਤੁਸੀਂ ਮੇਰੀ ਉਹੀ ਫੋਲੋ ਕਰੋ ਨਾ, ਵਿਜ਼ੂਅਲ 'ਚ ਕਿੱਦਾਂ ਪਤਾ ਲੱਗੂਗਾ? ਹੁਣ ਜਿਹੜੇ ਉਹ ਚਾਰ ਬੰਦੇ ਖੜੇ ਸੀ, ਉਹ ਇਹ ਤਾਂ ਮੈਨੂਪੂਲੇਟ ਕਰਕੇ ਨਹੀਂ ਲੈ ਕੇ ਆਏ। ਜੇ ਉਹਨਾਂ ਕੋਲ ਖੜੇ ਸੀ, ਉਹਨਾਂ ਦੇ ਕੁਝ ਖਾਸ ਬੰਦੇ ਹੋਣਗੇ, ਉਹ ਉਹਨਾਂ ਦੇ ਯਾਰ ਮਿੱਤਰ ਹੋਣਗੇ, ਉਹਨਾਂ ਦੇ ਮੁਲਾਜ਼ਮ ਹੋਣਗੇ।
ਹੂੰ ਹੂੰ
ਇਹਨਾਂ ਨੂੰ ਈਵਨ ਕਿ ਇਹ ਵੀ ਕਿਹਾ ਗਿਆ ਵੀ ਜੇ ਤੂੰ ਜ਼ਿਆਦਾ ਬੋਲੂੰਗੀ ਤੇ ਮੈਂ ਤੇਰਾ ਹਸਬੰਡ ਜਿਹੜਾ ਮੁਲਾਜ਼ਮ ਹੈ, ਵੀ ਮੈਂ ਉਹਦਾ ਅਫਸਰ ਹੈ, ਮੈਂ ਰਗੜ ਕੇ ਰੱਖ ਦੂੰਗਾ,
ਹੂੰ ਹੂੰ
ਨਹੀਂ, ਸਸਪੈਂਡ ਹੀ ਕਰ ਦੂੰਗਾ, ਇੰਨੀ ਗੱਲ ਵੀ ਕਹੀ ਆ।
ਵੀ ਸਸਪੈਂਡ ਕਰ ਦੂੰਗਾ। ਇੱਕ ਅਫਸਰ ਦੇ ਮੂੰਹੋਂ ਕਿ ਦਰਜਾ 4 ਮੁਲਾਜ਼ਮ ਦੀ ਕੋਈ ਵੈਲਿਊ ਨਹੀਂ, ਕੋਈ ਡਿਗਨਿਟੀ ਨਹੀਂ, ਕੋਈ ਉਹਦਾ ਸਵਾਭਿਮਾਨ, ਕੋਈ ਰਿਸਪੈਕਟ ਨਹੀਂ।
ਹੂੰ ਹੂੰ
ਕੰਮ ਲੈਣ ਵਾਸਤੇ ਆ ਹੁਣ ਵੀ 2 ਦਿਨ ਪਹਿਲਾਂ ਭਗਵੰਤ ਮਾਨ ਜੀ ਤੇ ਕੇਜਰੀਵਾਲ ਜੀ ਆਏ ਹੋਏ ਸੀ ਖੰਨਾ, ਸਾਰੇ ਲੁਧਿਆਣੇ ਦੀ ਲੇਬਰ 5 ਦਿਨ ਉੱਥੇ ਢੁੱਕੀ ਬੱਸਾਂ 'ਚ ਭਰ ਭਰ ਕੇ।
ਹੂੰ ਬਿਲਕੁਲ।
ਕੱਲੇ ਕੱਲੇ ਐਮਐਲਏ ਨੇ 100-100 ਬੱਸਾਂ ਸਿਰਫ ਮੁਲਾਜ਼ਮਾਂ ਦੀਆਂ, ਦਰਜਾ 4 ਮੁਲਾਜ਼ਮਾਂ ਨੂੰ ਲੈ ਕੇ ਗਏ, ਲੈ ਕੇ ਜਾਂਦੇ ਦਰਜਾ 3 ਮੁਲਾਜ਼ਮਾਂ ਨੂੰ। ਹੁਣ ਮੈਂ ਪਤਾ ਕੀਤਾ ਵੀ ਇੱਥੇ ਸੈਲਰੀ ਦਾ ਸਿਸਟਮ ਕੀ ਹੈ, ਵੀ ਜਿਹੜੀ ਸੈਲਰੀ ਸਾਡੇ ਮੁਲਾਜ਼ਮਾਂ ਦੀ ਦਰਜਾ 4 ਦੀ ਲੇਟ ਕਿਉਂ ਹੁੰਦੀ ਹੈ। 25 ਤਰੀਕ ਨੂੰ ਜਿਹੜਾ ਮਹੀਨੇ ਦਾ ਲਾਸਟ ਡੇਟ ਹੁੰਦੀ ਹੈ 25 ਤੋਂ 30 ਦੇ ਵਿੱਚ ਵਿੱਚ ਮਸਟੋਲ ਜਮ੍ਹਾਂ ਹੁੰਦੇ ਆ, ਤੇ ਜਿੰਨੇ ਵੀ ਦਰਜਾ 3, ਦਰਜਾ 2, ਦਰਜਾ 1 ਕਲਾਸ ਦੇ ਮੁਲਾਜ਼ਮ ਆ, ਉਹਨਾਂ ਦੀ 1 ਤਰੀਕ ਨੂੰ ਸੈਲਰੀ ਪੈ ਜਾਂਦੀ ਆ। ਬਹੁਤ ਰੇਅਰ ਹੁੰਦਾ ਕਿਸੇ ਦੀ 2 ਤਰੀਕ ਨੂੰ ਪੈਂਦੀ ਆ। ਸਿਰਫ ਦਰਜਾ 4 ਮੁਲਾਜ਼ਮਾਂ ਦੀਆਂ 4-4 3-3 ਮਹੀਨੇ ਲੇਟ ਕਿਉਂ ਹੁੰਦੀਆਂ?
ਸਾਰੀ ਕਰਪਸ਼ਨ ਦਾ ਭਾਰ ਕੀ ਦਰਜਾ 4 ਮੁਲਾਜ਼ਮਾਂ ਤੇ ਹੀ ਸੁੱਟਣਾ? ਸਾਰੀਆਂ ਰੈਲੀਆਂ ਦੀਆਂ, ਜਿੱਥੇ ਵੀ ਭਗਵੰਤ ਮਾਨ ਦੀ, ਕੇਜਰੀਵਾਲ ਦੀ ਕੋਈ ਰੈਲੀ ਹੁੰਦੀ ਹੈ, ਉੱਥੇ ਦਰਜਾ 4 ਮੁਲਾਜ਼ਮ ਨੂੰ ਲਿਜਾ ਕੇ ਉੱਥੇ ਹਾਜ਼ਰੀਆਂ ਲਗਾਈਆਂ ਜਾਂਦੀਆਂ। ਕਿ ਇਹ ਹੁਣ ਇਹਨਾਂ ਦੀ ਡਿਊਟੀ ਇਹ ਆ ਗਈ?
ਉਹਨਾਂ ਪ੍ਰੂਫ ਕਿੱਦਾਂ ਕਰ ਪਾਣਗੀਆਂ ਆਪਣੀ ਗੱਲ? ਇਹ ਪ੍ਰੂਫ ਕਿੱਦਾਂ ਕਰਨਗੇ? ਕਿਉਂਕਿ ਉੱਥੇ ਪੰਜ ਬੰਦਿਆਂ ਨੇ ਤਾਂ ਸਾਈਨ ਕਰਤੀ ਆਪਣੇ, ਤੇ ਇਹ ਹੁਣ ਪ੍ਰੂਫ ਕਿੱਦਾਂ ਕਰਨਗੇ? ਤਾਂ ਕਹਿੰਦਾ ਮੈਂ ਇਕੱਲੀ ਆਈ ਹਾਂ, ਉੱਥੇ ਇਹਨਾਂ ਦੇ ਬੰਦੇ ਖੜੇ ਸੀਗੇ ਮੁਲਾਜ਼ਮ।
ਉਹ ਤਾਂ ਪੰਜ ਬੰਦੇ ਤਾਂ ਭਾਜੀ ਇਹਨਾਂ ਦਾ ਹੀ ਸੀ ਨਾ, ਉਹ ਤਾਂ ਇਹਨਾਂ ਦੇ ਹੀ ਬੰਦੇ ਇੱਥੇ ਕੰਮ ਕਰਦੇ ਆ।
ਦੇਖੋ ਜੀ, ਕੋਈ
ਅਗਲੇ ਉਹਨਾਂ ਦੀ ਕੋਈ ਮਜਬੂਰੀ ਹੋ ਸਕਦੀ ਆ, ਉਹ ਤਾਂ ਇਹਨਾਂ ਦੀ ਗੱਲ ਕਰੂਗੇ ਨਾ। ਹੁਣ ਇਹ ਲੇਡੀਜ਼ ਝੂਠ ਤਾਂ ਬੋਲ ਨਹੀਂ ਰਹੀ, ਇਹਦੇ ਕੋਲ ਐਨਓਸੀ ਹੈਗੀ ਆ, ਇਹਦਾ ਜਿਹੜਾ ਲੋਨ ਬਣਦਾ, ਇਹਦਾ ਜਿਹੜਾ ਲੋਨ ਬਣਦਾ ਉਹਦੀ
ਲੇਕਿਨ ਬਖਸ਼ੀ ਵੱਲੋਂ ਆ ਕਿਹਾ ਗਿਆ ਕਿ ਮੈਨੂੰ ਪ੍ਰੂਫ ਜੋ ਦਿਖਾ ਦਿੰਦੇ ਤਾਂ ਉਸ ਤੋਂ ਬਾਅਦ ਮੈਂ
ਤੇ ਪ੍ਰੂਫ ਤਾਂ ਫੋਨ 'ਚ ਦਿਖਾ ਰਹੀ ਸੀ, ਇਹਨੇ ਫੋਨ 'ਚ ਪ੍ਰੂਫ ਦਿਖਾਇਆ ਵਾ।
ਦਿਖਾਉਂਦੀ ਪਈ ਆ, ਮੈਂ ਏਦਾਂ ਫੋਨ ਦਿਖਾਉਂਦੀ ਪਈ ਆ।
ਇਹਨੇ ਵੀ ਕਿਹਾ ਕਿ ਮੇਰੇ ਜਿਹੜਾ ਬੇਟਾ ਵਾ ਉਹਦਾ ਐਕਸੀਡੈਂਟ ਹੋ ਗਿਆ ਵਾ।
ਹਾਂ, ਮੈਂ ਫੋਟੋਜ਼ ਵੀ ਦਿਖਾਈ।
ਇਹ ਕਹਿੰਦਾ ਤੇਰਾ ਬੇਟਾ ਮਰਿਆ ਤਾਂ ਨਹੀਂ।
ਹਾਂ, ਨਹੀਂ ਕਹੀ ਆ ਉਹਨਾਂ ਨੇ।
ਲੇਕਿਨ ਉਹ ਸ਼ਬਦ ਵੀ ਅਸੀਂ ਪੁੱਛੇ, ਉਹ ਕਹਿੰਦੇ ਮੈਂ ਨਹੀਂ ਆ ਗੱਲ ਕੀਤੀ।
ਭਾਜੀ, ਇਹ ਤਾਂ ਆਪਣੇ ਬੇਟੇ ਲਈ ਕੋਈ ਏਦਾਂ ਝੂਠ ਥੋੜੀ ਬੋਲ ਦੂਗਾ।
ਕੋਈ ਮੈਂ ਆਪਣੇ ਬੇਟੇ ਲਈ ਨਹੀਂ ਕਹੂੰਗੀ ਏਦਾਂ ਦਾ।
ਇਹਨਾਂ ਨੂੰ ਕਿੱਦਾਂ ਪਤਾ ਵੀ ਉਹਨਾਂ ਦਾ ਕੋਈ ਦੋਸਤ ਮਰਿਆ?
ਹਾਂ,
ਉਹਨੇ ਇਹਨਾਂ ਨੂੰ ਇਹ ਗੱਲ ਕਹੀ ਵੀ ਤੇਰਾ ਬੇਟਾ ਤਾਂ ਮਰਿਆ ਨਹੀਂ, ਮੇਰਾ ਦੋਸਤ ਮਰ ਗਿਆ, ਮੈਂ ਉੱਥੇ ਜਾਣਾ, ਮੈਨੂੰ ਉਹਦੀ ਸਟ੍ਰੈਸ ਹੈ। ਇਹਨਾਂ ਨੂੰ ਤਾਂ ਹੀ ਇਹ ਗੱਲ ਪਤਾ ਲੱਗੀ ਜੀ ਉਹਨਾਂ ਨੇ ਇਹ ਸ਼ਬਦ ਵਰਤੇ ਆ। ਨਾਲੇ ਦੂਜੀ ਗੱਲ ਦੇਖੋ ਤੁਸੀਂ, ਕਿੱਡਾ ਐਡਵਾਂਟੇਜ ਹੈ, ਕਿੱਡੀ ਜਾਦੂ ਦੀ ਛੜੀ ਹੈ ਇਹਨਾਂ ਕੋਲ। ਇਹਨਾਂ ਨੂੰ 3 ਮਹੀਨੇ ਇਹ ਇਸ ਬ੍ਰਾਂਚ ਚੋਂ ਬਦਲ ਕੇ ਬਿਲਡਿੰਗ ਬ੍ਰਾਂਚ ਭੇਜ ਦਿੱਤੇ ਗਏ ਸੀ। ਤੁਸੀਂ ਸਾਡੇ ਨਾਲ ਸੀ, ਅਸੀਂ ਕਮਿਸ਼ਨਰ ਸਾਹਿਬ ਨੂੰ ਇਹ ਸਵਾਲ ਪੁੱਛਿਆ ਵੀ ਰਾਤ ਨੂੰ ਜਦ ਸੇਖੋਂ ਸਾਹਿਬ ਨੇ ਰੇਡ ਕੀਤੀ, ਇਹ ਮੁਲਾਜ਼ਮ ਇੱਥੇ ਕੰਮ ਕਰਦੇ ਪਾਏ ਗਏ।
ਤੇ ਉਸ ਤੋਂ ਬਾਅਦ ਨਾਲੇ ਇੱਥੇ ਆ ਗਏ।
ਉਹਨਾਂ ਨੇ ਪੁੱਛਿਆ ਵੀ ਤੁਸੀਂ ਕੀ ਕਰ ਰਹੇ ਹੋ? ਕਹਿੰਦੇ ਜੀ ਅਸੀਂ ਕਮਿਸ਼ਨਰ ਸਾਹਿਬ ਦੇ ਆਰਡਰਾਂ ਤੇ ਜਿਹੜੀ ਠੱਗੀ ਹੋਈ ਹੈ ਕਰੋੜਾਂ ਦੀ, ਅਸੀਂ ਉਹਦੀ ਜਾਂਚ ਕਰ ਰਹੇ ਹਾਂ। ਰਾਤ ਨੂੰ 9:30 ਵਜੇ ਕਿਹੜੀ ਜਾਂਚ ਹੋ ਰਹੀ ਸੀ? ਜਦ ਇਹਨਾਂ ਦੀ ਬਦਲੀ ਹੋ ਚੁੱਕੀ ਹੈ, 3 ਮਹੀਨੇ ਹੋਏ, ਇਹਨਾਂ ਨੂੰ ਜਾਂਚ ਕਰਨ ਦੀ ਪਾਵਰ ਕਿੱਦਾਂ ਆਈ? ਉਹ ਆਦੇਸ਼ ਕਿੱਦਾਂ ਹੈ? ਜੇ ਅਸੀਂ ਸਵਾਲ ਕੀਤਾ ਕਮਿਸ਼ਨਰ ਸਾਹਿਬ ਨੂੰ, ਉਹਨਾਂ ਨੇ ਇਹਨਾਂ ਨੂੰ ਆਪਣੀ ਅਗਲੀ ਜਗ੍ਹਾ ਤੇ ਜਾਣ ਲਈ ਨਹੀਂ ਕਿਹਾ, ਉਲਟਾ ਇਹਨਾਂ ਨੂੰ ਫੇਰ ਜਾਦੂ ਦੀ ਛੜੀ ਘੁਮਾ ਕੇ ਇੱਥੇ ਹੀ ਭੇਜਤਾ। ਮਤਲਬ ਕੀ ਇਹ ਫਿਰ ਸਰ ਵੀ ਇਹ
ਤੇ ਕਿਹੜਾ ਇੰਨਾ ਵੱਡਾ ਸਕੈਮ ਚੱਲ ਰਿਹਾ?
ਇਹ ਸਭ ਮਿਲੀ ਭੁਗਤ ਨਾਲ ਚੱਲਦਾ ਪਿਆ, ਇਹ ਮਿਲੀ ਭੁਗਤ ਨਾਲ ਚੱਲਦਾ ਪਿਆ, ਅਫਸਰ ਮਿਲੇ ਹੋਏ ਆ ਨਾਲ।
ਕਾਰਪੋਰੇਸ਼ਨ ਦੇ ਕਮਾਊ ਪੁੱਤ ਨੇ ਫਿਰ?
ਇਹ ਸਾਰਾ ਬਣਾ ਕੇ ਸਿਸਟਮ ਇਹ ਬਖਸ਼ੀ ਬਖਸ਼ੀ ਦਿੰਦਾ ਵਾ। ਇਹ ਸਾਰੇ ਜਿਹੜੇ ਘਪਲੇ ਹੋ ਰਹੇ ਇਹੀ ਕਰਾਂਦਾ ਵਾ, ਇਹੀ ਮੇਨ ਇਹਦਾ ਉਹ ਹੈਗਾ ਵਾ, ਕਰਤਾ ਧਰਤਾ ਹੀ ਮੇਨ ਆ।
ਕਰਤਾ ਕਰਤਾ।
ਇਹ ਸਾਰੀ ਗੱਲ ਇੱਥੇ ਹੀ ਕਿਉਂ ਹੁੰਦੀ ਹੈ ਮਿੱਡਾ ਚੌਂਕ? ਸਾਰੇ ਘਪਲੇ ਇੱਥੋਂ ਹੀ ਕਿਉਂ ਸਟਾਰਟ ਹੋ ਰਹੇ ਆ?
ਮੈਨੂੰ ਨਾ ਇੱਥੇ ਖੜ ਕੇ ਇਹਨੇ ਸ਼ਰੇਆਮ ਇਹ ਗੱਲ ਕਹੀ ਆ Clerk ਨੇ, ਕਹਿੰਦਾ ਜਾ ਦਫਾ ਹੋ, ਕਹਿੰਦਾ ਇੱਥੋਂ ਨਿਕਲ, ਕਹਿੰਦਾ ਯਾਰ ਤੂੰ ਦਫਾ ਹੋ, ਯਾਰ ਯਾਰ ਕਹਿ ਕੇ ਬੋਲਦਾ ਸੀਗਾ। ਮੈਂ ਕਿਹਾ ਮੈਨੂੰ ਯਾਰ ਯਾਰ ਕਹਿ ਕੇ ਨਹੀਂ ਬੋਲਣਾ।
ਇਹ ਸਾਡੀਆਂ ਧੀਆਂ ਭੈਣਾਂ ਨੂੰ, ਸਾਡੀਆਂ ਧੀਆਂ ਭੈਣਾਂ ਨੂੰ ਯਾਰ ਕਹਿਣ ਦਾ ਕਿਹਨੇ ਹੱਕ ਦਿੱਤਾ ਇਹਨਾਂ ਨੂੰ?
ਉਸ ਤੋਂ ਬਾਅਦ ਤੋਂ ਮੈਨੂੰ ਕਹਿੰਦਾ ਤੇਰੇ।
ਇਹ ਪੜ੍ਹੇ ਲਿਖੇ, ਇਹ ਜਿਹੜਾ Clerk ਲੱਗਿਆ ਘੱਟੋ ਘੱਟ ਗ੍ਰੈਜੂਏਟ ਹੋਊਗਾ। ਗ੍ਰੈਜੂਏਟ ਬੰਦੇ ਆਪਣੀ ਭੈਣ ਨੂੰ ਵੀ ਯਾਰ ਕਹਿ ਕੇ ਗੱਲ ਕਰਦੇ, ਆਪਣੀ ਮਾਂ ਨੂੰ ਵੀ ਯਾਰ ਕਹਿ ਕੇ ਗੱਲ ਕਰਦੇ ਆ। ਇੱਕ ਪੜ੍ਹੇ ਲਿਖੇ ਬੰਦੇ ਨੂੰ ਇਹ ਜ਼ੁਬਾਨ ਤਾਂ ਸ਼ੋਭਾ ਦਿੰਦੇ ਹੀ ਨਹੀਂ, ਠੀਕ ਹੈ? ਇੱਕ ਮੁਲਾਜ਼ਮ ਦੀ ਵਾਈਫ, ਇੱਕ ਸ਼ਾਦੀਸ਼ੁਦਾ ਔਰਤ ਜਿਹੜੀ ਕਿਸੇ ਦੀ ਮਾਂ ਵਾ, ਕਿਸੇ ਦੀ ਭੈਣ ਹੈ, ਕਿਸੇ ਦੀ ਧੀ ਹੈ, ਉਹਨੂੰ ਤੁਸੀਂ ਯਾਰ ਕਹਿ ਕੇ ਕਿੱਦਾਂ ਸੰਬੋਧਨ ਕਰ ਸਕਦੇ ਹੋ? ਠੀਕ ਹੈ ਜੀ। ਦੂਜੀ ਗੱਲ, ਜਦ ਇਹਨਾਂ ਦੀ ਬਦਲੀ ਹੋ ਚੁੱਕੀ ਸੀ, ਇਹ ਦੁਬਾਰਾ ਇੱਥੇ ਆਏ ਕਿੱਦਾਂ? ਜਦ ਕਮਿਸ਼ਨਰ ਸਾਹਿਬ ਨੂੰ ਅਸੀਂ ਦੱਸਿਆ ਵੀ, ਉਹ ਕਹਿੰਦੇ ਜੀ ਮੈਨੂੰ ਤਾਂ ਪਤਾ ਨਹੀਂ ਇਹਦੇ ਬਾਰੇ, ਨਾਲ ਹੀ ਚੁਟਕੀਆਂ ਨਾਲ ਹੀ ਇਹ ਵਾਪਸ ਆ ਗਏ 2 ਦਿਨ ਬਾਅਦ। ਉਸ ਤੋਂ ਬਾਅਦ ਉਹ ਘਪਲੇ ਦੀ ਜਾਂਚ ਇੱਕ ਖੁੱਡੇ ਲਾਈਨ 'ਚ ਸੁੱਟ ਦਿੱਤੀ ਗਈ ਹੈ, ਬਸਤੇ 'ਚ ਪਾ ਦਿੱਤੀ ਗਈ। ਹਾਈ ਕੋਰਟ ਤੱਕ ਉਹ ਬੰਦੇ ਜ਼ਮਾਨਤਾਂ ਲੈਣ ਚਲੇ ਗਏ ਆ। ਕੋਈ ਕਾਰਪੋਰੇਸ਼ਨ ਦਾ ਮੁਲਾਜ਼ਮ, ਕੋਈ ਅਫਸਰ, ਉਹਦੀ ਇਨਕੁਆਇਰੀ ਕਿੱਥੇ ਗਈ?
ਇੱਕ ਵੀ ਬੰਦਾ ਨਹੀਂ ਫੜਿਆ ਗਿਆ ਉਹਨਾਂ ਤੋਂ, ਦੱਸੋ ਕਿਹਦੀ ਗ੍ਰਿਫਤਾਰੀ ਹੋਈ ਆ?
ਜਿਹੜਾ 1.5 ਕਰੋੜ ਰੁਪਈਆ ਕਮਿਸ਼ਨਰ ਸਾਹਿਬ ਕਹਿੰਦੇ ਸੀ ਮੈਨੂੰ ਬਰਾਮਦ ਹੋ ਗਿਆ, ਉਹ ਕਮਿਸ਼ਨਰ ਸਾਹਿਬ ਦੀ ਕੋਠੀ ਦੇ ਬਾਹਰ ਕੌਣ ਥੈਲਾ ਬੰਨ੍ਹ ਕੇ ਸੁੱਟ ਗਿਆ?
ਕਿਹਨੇ ਬਰਾਮਦ ਕਰਾਇਆ?
ਜਦੋਂ ਬੰਦੇ ਜਿਨ੍ਹਾਂ ਤੇ FIR ਹੋਈ ਹੋਈ ਸੀ 7 ਬੰਦਿਆਂ ਤੇ, ਉਹ ਭਗੌੜੇ ਨੇ, ਭਗੌੜੇ ਬੰਦੇ ਫਿਰ ਥੈਲਾ ਕਿੱਦਾਂ ਕਮਿਸ਼ਨਰ ਸਾਹਿਬ ਦੇ ਘਰ ਦੇ ਬਾਹਰ ਸੁੱਟ ਗਏ? ਉਹ ਰਿਕਵਰੀ ਕਿੱਦਾਂ ਹੋ ਗਈ 1.5 ਕਰੋੜ ਦੀ, 1 ਕਰੋੜ 40 ਲੱਖ ਦੀ?
ਤੇ ਬਾਕੀ ਪੈਸਾ ਫਿਰ ਕਿੱਥੇ ਗਿਆ?
ਤੇ ਸੈਟਿੰਗ ਆ ਦਿਖਾ ਦਿਓ 1 ਕਰੋੜ 40 ਲੱਖ, ਬਾਕੀ ਖਤਮ ਹੋ ਗਈ ਗੱਲ। ਅੱਜ ਇੱਕ ਮਹੀਨਾ ਹੋ ਗਿਆ ਤੁਹਾਨੂੰ ਸਾਨੂੰ ਦੁਬਾਰਾ ਆਪਾਂ ਮਿਲੇ ਆ। ਹੁਣ ਇੱਕ ਮਹੀਨੇ 'ਚ ਤੁਸੀਂ ਦੱਸੋ ਕਿਹੜੇ ਪੋਲੀਟੀਕਲ ਲੀਡਰ ਨੇ, ਕਿਹੜੇ MLA ਨੇ, ਕਿਹੜੇ ਐਕਸ ਕੌਂਸਲਰ ਨੇ, ਕਿਹੜੇ ਕੌਂਸਲਰ ਦੀ ਤਿਆਰੀ ਕਰ ਰਹੇ ਉਹਨਾਂ ਨੇ, ਕਿਹੜੀ ਪੋਲੀਟੀਕਲ ਪਾਰਟੀ ਨੇ ਵਾਏ ਭਾਰਤੀ ਜਨਤਾ ਪਾਰਟੀ ਤੋਂ ਜਾਂ
ਤੁਸੀਂ ਐਸੀ ਸਮਾਜ ਦੇ ਹੁਣ ਜ਼ਿਲ੍ਹਾ ਪ੍ਰਧਾਨ ਹੋ, ਹੁਣ ਤੁਸੀਂ ਇਸ ਮਹਿਲਾ ਨੂੰ ਇਨਸਾਫ ਇਹਦਾ ਦਿਵਾਓਗੇ? ਪ੍ਰਸ਼ਾਸਨ ਤੱਕ ਤਾਂ ਇਹਨੇ ਗੱਲ ਪਹੁੰਚਾ ਦਿੱਤੀ ਹੈ, ਉਹ ਵੀ ਇਹਨਾਂ ਨੇ ਆਪਣੇ ਪੱਖ ਮਜ਼ਬੂਤੀ ਪੂਰੀ ਕਰ ਲਿੱਤੀ ਗਈ ਹੈ, ਉਹਨਾਂ ਵੱਲੋਂ ਮਜ਼ਬੂਤੀ ਪੂਰੀ, ਪੰਜ ਬੰਦੇ ਸਾਈਨ ਹੈ, ਉਹ ਵੀ ਕਹਿੰਦੇ ਕਿ ਅਸੀਂ ਆਪਣੀ ਵੀ ਕੰਪਲੇਂਟ ਦੇਵਾਂਗੇ। ਲੇਕਿਨ ਹੁਣ ਦੋਨਾਂ ਪਾਰਟੀ ਦੇ ਅਸੀਂ ਪੱਖ ਲੈ ਲੈਣੇ। ਤੁਸੀਂ ਸਮਾਜ ਦਾ ਇੱਕ ਹਿੱਸਾ ਹੋ, ਸਮਾਜ ਦਾ ਹਿੱਸਾ ਹੋਣ ਦੇ ਨਾਲ ਇਹ ਆਪਣੀ ਧੀਆਂ ਭੈਣਾਂ ਦੇ ਜੋ ਸ਼ਬਦ ਬੋਲੇ ਜਾਂਦੇ, ਉਹਨਾਂ ਨੂੰ ਕਿਸ ਤਰ੍ਹਾਂ ਬਚਾ ਸਕਦੇ ਹੋ?
ਭਾਜੀ
ਦੇਖੋ ਜੀ, ਇਹਨਾਂ ਦਾ ਪੱਖ ਤਾਂ ਸਾਨੂੰ ਪਹਿਲਾਂ ਹੀ ਪਤਾ, ਜਦ ਕਮਿਸ਼ਨਰ ਸਾਹਿਬ ਨੇ 3 ਮਹੀਨੇ ਪਹਿਲਾਂ ਇੱਕ ਬੰਦੇ ਨੂੰ ਬਦਲੀ ਹੋਈ ਹੋਈ ਨੂੰ ਉਹਨੂੰ ਵਾਪਸ ਉਸੇ ਜਗ੍ਹਾ ਤੇ ਲਿਆ ਕੇ ਰੱਖਤਾ। ਇਹਨਾਂ ਦਾ ਪੱਖ ਤਾਂ ਸਾਨੂੰ ਪਹਿਲਾਂ ਹੀ ਸਮਝ ਆ ਰਿਹਾ ਵੀ ਜਿਹੜਾ ਐਡਮਿਨਿਸਟ੍ਰੇਸ਼ਨ ਆ ਕਾਰਪੋਰੇਸ਼ਨ ਦਾ, ਉਹ ਤਾਂ ਇਹਨਾਂ ਦੇ ਨਾਲ ਆ, ਤੇ ਜੇ ਉਹ ਇਹਨਾਂ ਦੇ ਨਾਲ ਆ ਤੇ ਅਸੀਂ ਇਹਨਾਂ ਦੇ ਨਾਲ ਆ। ਜ਼ਰੂਰਤ ਆਉਣ ਤੇ ਅਸੀਂ ਇੱਥੇ ਧਰਨਾ ਵੀ ਦੇਵਾਂਗੇ, ਪ੍ਰਦਰਸ਼ਨ ਵੀ ਕਰਾਂਗੇ। ਇਹ ਮੇਰੀ ਭੈਣ ਦੀ ਜਿਹੜੀ ਡਿਗਨਿਟੀ, ਇਹਦਾ ਸਵਾਭਿਮਾਨ ਹੈ, ਉਹਦੀ ਲੜਾਈ ਜਦ ਤੱਕ ਇਹ ਮਾਫੀ ਮੰਗ ਕੇ ਝੁੱਕ ਕੇ ਆਪਣੀ ਗਲਤੀ ਦਾ ਅਹਿਸਾਸ ਨਹੀਂ ਕਰਦਾ, ਅਸੀਂ ਇੱਥੇ ਚਾਹੇ ਸਾਨੂੰ ਇੱਥੇ ਨਗਨ ਹੋ ਕੇ ਪ੍ਰਦਰਸ਼ਨ ਕਰਨਾ ਪਵੇ, ਅਸੀਂ ਇੱਥੇ ਬੈਠ ਜਾਂਗੇ, ਚਾਹੇ ਭੁੱਖ ਹੜਤਾਲ ਕਰਨੀ ਪਵੇ।
ਭਾਜੀ ਕੁੱਲ ਮਿਲਾ ਕੇ ਨਾ ਵਿਸ਼ਾਲ ਜੀ, ਕੁੱਲ ਮਿਲਾ ਕੇ ਦਲਿਤ ਸਮਾਜ ਨਾਲ ਹਰ ਜਗ੍ਹਾ ਧੱਕਾ ਹੁੰਦਾ ਵਾ ਤੇ ਦਲਿਤ ਦੇ ਵਿੱਚੋਂ ਵੀ ਖਾਸ ਕਰਕੇ ਵਾਲਮੀਕੀ ਸਮਾਜ ਨਾਲ ਧੱਕਾ ਹੁੰਦਾ ਵਾ, ਸ਼ਰੇਆਮ ਸ਼ੋਸ਼ਣ ਹੋ ਰਿਹਾ ਵਾ। ਇਹਨੂੰ ਆਪਾਂ ਜਾਤੀਵਾਦ ਨਹੀਂ ਕਵਾਂਗੇ, ਕੀ ਕਵਾਂਗੇ?
ਬਿਲਕੁਲ, ਇਹ ਕਾਰਪੋਰੇਸ਼ਨ ਮਿੱਡਾ ਚੌਂਕ ਦੇ ਵਿੱਚ ਅਸੀਂ ਮੌਜੂਦ ਹੈਗੇ, ਜਿੱਥੇ ਇਹ ਪੂਰਾ ਵਿਵਾਦ ਭਖਿਆ। ਇਹ ਮਹਿਲਾ ਸਾਡੇ ਪਿੱਛੇ ਖੜੀ ਹੈ, ਜਿਨ੍ਹਾਂ ਨੇ ਕਿਹਾ ਕਿ ਮੈਂ ਇੱਥੇ ਸਿਰਫ ਆਪਣੇ ਹਸਬੰਡ ਦੀ ਸੈਲਰੀ ਲੈਣ ਆਈ ਸੀਗੀ, ਲੇਕਿਨ ਮੈਂ ਸੈਲਰੀ ਜਦੋਂ ਲਿੱਤੀ ਤਾਂ ਉਸ ਤੋਂ ਬਾਅਦ ਸੁਣਿਆ ਕੀ ਸ਼ਬਦ ਜਿਹੜੇ ਨੇ ਬੋਲੇ ਗਏ। ਲੇਕਿਨ ਦੂਜਾ ਪੱਖ ਜਿਹੜਾ ਸੀਗਾ, ਅੰਦਰ Clerk ਜਿਹੜੇ ਬੈਠੇ ਨੇ, ਉਹਨਾਂ ਨੇ ਸਾਨੂੰ ਦੱਸਿਆ ਕਿ ਮੈਂ ਕੋਈ ਜਾਤੀ ਜੋ ਸ਼ਬਦ ਨਹੀਂ ਬੋਲੇ ਨੇ, ਮੈਂ ਇੱਥੇ ਪੰਜ ਬੰਦਿਆਂ ਦੀ ਹਾਜ਼ਰੀ ਦੇ ਵਿੱਚ ਖੜੇ ਸੀਗੇ, ਲੇਕਿਨ ਸਾਨੂੰ ਜੋ ਵੀਡੀਓ ਦਿਖਾਈ ਉਹ ਵੀ ਵੀਡੀਓ ਦੇਖੀ ਹੈ। ਲੇਕਿਨ ਅਸੀਂ ਜਦੋਂ ਉਹਨਾਂ ਨੂੰ ਪੁੱਛਿਆ ਕਿ ਇਹਦੀ ਆਡੀਓ ਰਿਕਾਰਡਿੰਗ ਹੈਗੀ ਹੈ, ਤਾਂ ਉਹਨਾਂ ਨੇ ਕੋਈ ਉਹਦੇ ਜਵਾਬ ਨਹੀਂ ਦਿੱਤਾ। ਲੇਕਿਨ ਰਿਕਾਰਡਿੰਗ ਦੇ ਵਿੱਚ ਕੀ ਸ਼ਬਦ ਬੋਲੇ ਗਏ ਨੇ, ਕੀ ਨਹੀਂ ਬੋਲੇ ਗਏ ਨੇ, ਲੇਕਿਨ ਇਹ ਉੱਚ ਅਧਿਕਾਰੀ ਹੁਣ ਇਹਦੇ 'ਚ ਕਾਰਵਾਈ ਕਰ ਸਕਦੇ ਨੇ। ਲੇਕਿਨ ਦਲਿਤ ਸਮਾਜ ਪੂਰਾ ਨਾਲ ਖੜਾ, ਜ਼ਿਲ੍ਹਾ ਪ੍ਰਧਾਨ ਜਿਹੜੇ ਨੇ ਅਜੇਪਾਲ BJP ਤੋਂ SC ਮੋਰਚਾ ਦੇ ਨੇ, ਉਹ ਨਾਲ ਖੜੇ ਨੇ ਇਸ ਮਹਿਲਾ ਦੀ ਪੂਰੀ ਸਪੋਰਟ ਵਾਸਤੇ। ਇਹਨਾਂ ਨੇ ਸਾਫ਼ ਗੱਲ ਕਹਿਤੀ ਹੈ ਕਿ ਜਦ ਤੱਕ ਇਸ ਮਹਿਲਾ ਨੂੰ ਇਨਸਾਫ ਨਹੀਂ ਮਿਲਦਾ, ਚਾਹੇ ਸਾਨੂੰ ਧਰਨਾ ਪ੍ਰਦਰਸ਼ਨ ਕਰਨਾ ਪੈ ਜਾਏ, ਚਾਹੇ ਜਿਸ ਤਰ੍ਹਾਂ ਮਰਜ਼ੀ ਪ੍ਰਦਰਸ਼ਨ ਕਰਨਾ ਪੈ ਜਾਏ, ਇਸ ਮਹਿਲਾ ਕੋ ਜਿਸ ਸ਼ਖਸ ਨੇ ਇਸ ਮਹਿਲਾ ਦਾ ਅਪਮਾਨ ਕੀਤਾ, ਉਸ ਜਦੋਂ ਤੱਕ ਮਾਫੀ ਨਹੀਂ ਮੰਗਦਾ ਤਦ ਤੱਕ ਪ੍ਰਦਰਸ਼ਨ ਵੀ ਉਗਰ ਕਰਾਂਗੇ। Ludhiana ਤੋਂ ਕੈਮਰਾਮੈਨ ਐਮੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana live.